ਬਾਈ ਜੀ, ਤੁਹਾਡੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ MLA ਗੁਰਲਾਲ ਘਨੌਰ ਦੇ ਵੱਲੋਂ ਕਾਫੀ ਸਮਾਂ ਪਹਿਲਾਂ ਤੁਹਾਡੇ ਦੇ ਉੱਪਰ ਇੱਕ ਝੂਠਾ ਪਰਚਾ ਦਰਜ ਕਰਵਾਇਆ ਜਾਂਦਾ ਕਹੀ ਚੋਰੀ ਦਾ। ਉਹ ਕਹੀ ਚੋਰੀ ਦਾ ਕੀ ਮਾਮਲਾ ਸੀ, ਕਿਹੜੀਆਂ ਤੁਹਾਡੇ ਤੇ ਧਾਰਾਵਾਂ ਲੱਗਦੀਆਂ ਨੇ?
ਜਾਲੀ ਬੰਦਿਆਂ ਤੋਂ ਸਾਈਨ ਕਰਾ ਕੇ ਲੰਬੜਦਾਰ ਜਾਲੀ ਖੜਾ ਕਰ ਲਿਆ ਤੇ ਜਿਹੜੇ ਬੰਦਿਆਂ ਦਾ ਗਰਦੌਰੀਆਂ ਸੀਗੀਆਂ ਉਹ ਗਰਦੌਰੀਆਂ ਵੀ ਜਾਲੀ ਚੇਂਜ ਕਰਾ ਕੇ ਉਸ ਦੇ ਥਰੂ ਕੋਰਟ ਚੋਂ ਸਟੇ ਲਈ ਗਈ। ਸਟੇ ਲੈ ਕੇ ਸਾਡੇ ਘਰੇ ਬੈਠਿਆਂ ਤੇ ਇਹ ਪਰਚਾ ਦਿੱਤਾ ਗਿਆ। ਇਹ ਪਰਚਾ MLA ਦੇ ਕਹਿਣ ਤੇ, ਦਬਾਅ ਤੇ ਕਿਰਪਾਲ ਸਿੰਘ ਮੋਹੀ ਨੇ ਇਹ ਪਰਚਾ ਮੇਰੇ ਤੇ ਦਿੱਤਾ। ਐਵੀਡੈਂਸ ਥਾਣੇ 'ਚ ਪਏ ਆ, ਅੱਜ ਉਸ ਵਿਅਕਤੀ ਦੇ ਪਰਚਾ ਦਰਜ ਹੁੰਦਾ ਹੈ, ਪਰ ਹੁਣ MLA ਸਾਹਿਬ ਦੱਸਣ ਵੀ ਉਹ ਤੋਂ ਮੁੰਦੀ ਪਵਾਈ ਹੈ, ਛੱਲਾ ਪਵਾਇਆ ਕਿ ਕੜਾ ਪਵਾਇਆ। MLA ਸਾਹਿਬ ਨੂੰ ਜਿਹੜੇ 2 ਨੰਬਰ ਦੇ ਧੰਦੇ ਕਰਦੇ ਆ ਬੰਦੇ, ਉਹਨਾਂ ਦੀ ਲੋੜ ਹੈ। ਉਹੀ ਬੰਦੇ MLA ਸਾਹਿਬ ਦਾ ਸਾਥ ਦਿੰਦੇ ਆ। MLA ਸਾਹਿਬ ਨੂੰ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈ, ਉਹਨਾਂ ਨੂੰ ਤਾਂ ਸਿਰਫ ਆਪਦੇ ਮਹਿਲ ਖਰੀਦਣ ਦਾ ਲੱਗਿਆ ਹੋਇਆ ਹੈ ਕਿ ਵੀ ਪੈਸੇ ਇਕੱਠੇ ਕਰ ਲਈਏ ਜਿੱਥੋਂ ਵੀ ਕਿਤੇ ਨਾ ਆਉਣ। ਜਿਹੜੇ ਬੰਦਿਆਂ ਦੇ 307 ਦੇ ਪਰਚੇ ਦਰਜ ਹੈ, ਕੇਸ 'ਚੋਂ ਪੀਓ ਹੈ, ਉਹ ਬੰਦੇ ਨਜਾਇਜ਼ ਮਾਈਨਿੰਗ ਦਾ ਕੰਮ ਕਰਦੇ ਆ। ਉਹੀ ਬੰਦੇ ਫੋਨ ਕਰ ਕਰਕੇ ਠੇਕਿਆਂ ਤੋਂ ਦਾਰੂ ਚੁਕਾਉਂਦੇ ਆ। ਸਾਰੇ ਤਾਂ 2 ਨੰਬਰ ਦੇ ਬੰਦੇ ਜਿਹੜੇ ਕੰਮ ਕਰਨ ਵਾਲੇ ਆ, ਉਹ MLA ਸਾਹਿਬ ਦੇ ਆਲੇ ਦੁਆਲੇ ਆ। ਸਾਨੂੰ ਅੱਜ ਵੀ ਸਾਬਤ ਕਰਦੇ ਕੋਈ ਵੀ ਅਸੀਂ ਮੌਕੇ ਤੇ ਸੀਗੇ। ਚੋਰੀ ਕਰਨੀ ਤਾਂ ਬਾਅਦ ਦੀ ਦੂਜੀ ਗੱਲ ਆ ਗਈ, ਕਰੀ ਨਹੀਂ ਕਰੀ ਇਹ ਤਾਂ ਦੂਜੇ ਨੰਬਰ ਤੇ ਆ ਗਈ। ਜੇ ਅਸੀਂ ਮੌਕੇ ਤੇ ਸੀਗੇ ਉੱਥੇ ਤਾਂ ਸਾਨੂੰ ਫਾਂਸੀ ਲਾ ਦਿਓ। ਅਸੀਂ ਨਹੀਂ ਕਹਿੰਦੇ MLA ਸਾਹਿਬ ਨੇ ਟਰਾਲੀਆਂ ਚੋਰੀ ਕਰੀ, MLA ਸਾਹਿਬ ਨੇ ਟਰਾਲੀਆਂ ਚੋਰੀ ਨਹੀਂ ਕਰੀ, ਪਰ ਜਿਨ੍ਹਾਂ ਨੇ ਕਰੀਆਂ ਉਹਨਾਂ ਤੋਂ MLA ਸਾਹਿਬ ਨੇ ਮੁੰਦੀਆਂ ਪਵਾਈਆਂ। ਹੁਣ ਜੇ ਟਰਾਲੀ ਨਹੀਂ ਹੈ, ਟਰਾਲੀ ਅਗਲਾ MLA ਹੈ, ਕੋਈ ਇੱਕੀ ਦੁੱਕੀ ਥੋੜੀ ਹੈ ਵੀ ਟਰਾਲੀ ਪਾਣ ਉੱਥੇ ਧਰਨੇ ਤੇ ਜਾਊਗਾ। ਉਹ ਮੇਰੇ ਵਾਲਾ ਏਦਾਂ ਜਿੱਦਾਂ ਮੇਰਾ ਬਾਈ ਮੇਰੇ ਨਾਲ ਖੜਾ, ਮੈਂ ਇਹੋ ਜਿਹੇ ਦੀ ਸੇਵਾ ਲਾਊਂਗਾ ਵੀ ਬਾਈ ਟਰਾਲੀਆਂ ਘਟ ਗਈਆਂ, ਟਰਾਲੀਆਂ ਲਿਆਓ। ਹੁਣ ਜਿਹੜੇ ਬੰਦੇ ਕੜੇ ਮੁੰਦੀਆਂ ਪਾਉਂਦੇ ਆ, MLA ਸਾਹਿਬ ਉਹਨਾਂ ਦਾ ਸਾਥ ਦਿੰਦੇ ਆ, ਤਦੀ ਟਰਾਲੀਆਂ ਚੋਰੀ ਹੋਈਆਂ।
ਜਾਂ ਤਾਂ ਵਿਧਾਇਕਾਂ ਦੇ ਉੱਪਰ ਇਹ ਇਲਜ਼ਾਮ ਲੱਗਦੇ ਆ ਵੀ ਕਿਸੇ ਕੋਲੋਂ ਉਹਨਾਂ ਦੇ ਵੱਲੋਂ ਫਰੋਤੀ ਮੰਗੀ ਗਈ, ਫਰੋਤੀ ਨਹੀਂ ਦਿੱਤੀ ਗਈ ਤਾਂ ਉਹਨਾਂ ਨੂੰ ਧਮਕਾ ਰਹੇ ਆ, ਜਾਂ ਕੋਈ ਹੋਰ ਹੁੰਦੀ ਆ। ਤੁਹਾਡੇ ਨਾਲ ਕਿਹੜੀ ਰੰਜਿਸ਼ ਸੀ ਜੋ MLA ਗੁਰਲਾਲ ਘਨੌਰ ਤੁਹਾਡੇ ਨਾਲ ਇਸ ਤਰ੍ਹਾਂ ਕਰ ਰਹੇ ਨੇ?
ਇੱਕ ਬੰਦੇ ਨੇ ਸਰਕਾਰੀ ਸਫੈਦੇ ਵੱਢੇ 2 ਸਾਲ ਪਹਿਲਾਂ, ਉਹ ਤੋਂ ਵੀ MLA ਸਾਹਿਬ ਨੇ ਮੁੰਦੀ ਪਵਾਈ, ਉਹਦੀ ਫਾਈਲ ਵੀ ਦੱਬੀ ਹੋਈ ਹੈ।
ਇਹਦੇ ਪ੍ਰੂਫ ਹੈਗੇ ਨੇ ਤੁਹਾਡੇ ਕੋਲ?
ਹੈਗੇ ਬਾਈ ਜੀ, ਆ ਪਿਆ ਪ੍ਰੂਫ, ਕੱਲਾ ਕੱਲਾ ਪ੍ਰੂਫ। ਜਿਹੜੀ ਚੀਜ਼ ਮੈਂ ਬੋਲੂੰਗਾ, ਮੈਂ ਕਹਿੰਦਾ MLA ਸਾਹਿਬ ਕੱਲ ਨੂੰ ਮੇਰੇ ਤੇ ਮਾਨਹਾਨੀ ਦਾ ਕੇਸ ਪਾਉਣ, ਮੈਂ ਚੈਲੰਜ ਕਰਕੇ ਕਹਿੰਦਾ MLA ਸਾਹਿਬ ਇਸ ਮਸਲੇ ਦੇ ਵਿੱਚ SIT ਨਹੀਂ ਬਣਾ ਸਕਦੇ। ਬਾਈ ਜੀ ਮੇਰੇ ਤੇ ਦੋਸ਼ ਲੱਗਿਆ, ਮੈਂ ਬੁੜਕ ਬੁੜਕ ਕੇ ਬੋਲਦਾ ਨਾ ਵੀ ਜਿੱਥੇ ਮਰਜ਼ੀ ਜਾਂਚ ਕਰਾ ਲਓ, ਜੇ ਮੈਨੂੰ ਸਾਬਤ ਕਰ ਦੇਣ ਮੈਨੂੰ ਫਾਂਸੀ ਲਾ ਦਿਓ। ਇਹ ਕਹਿੰਦੇ ਹੋ ਮੈਂ 20 ਸਾਲ ਖੇਡਿਆ ਖੇਡਿਆ ਖੇਡ ਕੇ ਆਪ ਦਾ ਘਰ ਭਰਿਆ। MLA ਸਾਹਿਬ 20 ਸਾਲ ਦੀ ਉਪਲਬਧੀ ਦਿਖਾ ਦੇਣ, ਕੋਈ ਉਹਨਾਂ ਨੇ ਖਿਡਾਰੀ ਤਿਆਰ ਕਰਿਆ ਹੋਵੇ, ਕਿਸੇ ਪਿੰਡ 'ਚ ਕੋਈ ਟੂਰਨਾਮੈਂਟ ਕਰਾਇਆ ਹੋਵੇ 20 ਸਾਲ 'ਚ ਜਦੋਂ ਖੇਡੇ ਆ। ਚਲੋ ਜੇ ਅੱਜ MLA ਬਣ ਕੇ ਕੁਝ ਕਰ ਰਹੇ ਆ, ਅੱਜ ਕੋਈ ਆਪਦੇ ਘਰ ਤੋਂ ਨਹੀਂ ਕਰ ਰਹੇ, ਅੱਜ ਲੋਕਾਂ ਨੇ ਉਹਨਾਂ ਨੂੰ ਖਜ਼ਾਨੇ ਦੀ ਚਾਬੀ ਦਿੱਤੀ ਹੈ, ਉਹ ਖਜ਼ਾਨੇ 'ਚੋਂ ਕੱਢ ਕੇ ਪੈਸੇ ਦੇ ਰਹੇ ਹੋ।
ਸਰਕਾਰ ਹੁਣ Aam Aadmi Party ਦੀ ਆ, ਵਿਧਾਇਕ ਗੁਰਲਾਲ ਘਨੌਰ ਨੇ, ਤੁਸੀਂ ਖੁੱਲ੍ਹਾ ਚੈਲੰਜ ਉਹਨਾਂ ਨੂੰ ਕਰ ਰਹੇ ਹੋ, ਸ਼ਰੇਆਮ ਤੁਸੀਂ ਉਹਨਾਂ ਤੇ ਇਲਜ਼ਾਮ ਲਾ ਰਹੇ ਹੋ। ਬਾਈ ਚਾਂਸ ਜੋ ਤੁਹਾਡਾ ਕਹੀ ਵਾਲਾ ਵਿਵਾਦ ਆ, ਜੇ ਉਹਨੂੰ ਦੁਬਾਰਾ MLA ਸਾਹਿਬ ਨੇ ਖਿੱਚ ਲਿਆ, ਦੁਬਾਰਾ ਉਸ ਤੇ ਸਖਤਾਈ ਵਧਾ ਦੀ, ਫੇਰ ਤੁਸੀਂ ਕੀ ਕਰੋਗੇ?
ਹੁਣ ਜਿਹੜਾ ਇੱਕ DSP rank ਦਾ ਅਫਸਰ ਹੈ, ਕਾਗਜ਼ ਦੇਖ ਕੇ ਬੋਲਦਾ ਹੋਵੇ ਵੀ ਆਹ ਨਜਾਇਜ਼ ਕਬਜ਼ੇ ਦਾ ਤਾਂ ਬਣਦਾ ਹੀ ਹੈ, ਬਾਕੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਕੁਛ ਤਾਂ ਗੱਲ ਹੋਊਗੀ। ਉਹ ਪਰਚਾ ਨਹੀਂ ਉਸ ਬੰਦੇ ਤੇ ਹੁੰਦਾ। ਉਹ ਪਰਚਾ ਹੁਣ MLA ਸਾਹਿਬ ਦੱਸਣਾ, ਉਹ ਪਰਚਾ ਰੋਕਣ ਦਾ ਕੜਾ ਪਵਾਇਆ ਕਿ ਮੁੰਦੀ ਪਵਾਈ? ਪੁਆਧ ਦੇ ਲੋਕਾਂ ਨੇ ਇੰਨਾ ਲੰਗਰ ਛਕਾਇਆ ਉੱਥੇ, ਇੰਨੀ ਲੋਕਾਂ ਦੀ ਮਦਦ ਕਰੀ, ਇਹਨਾਂ ਤਾਂ ਸਾਰੇ ਲੋਕਾਂ ਦੇ ਮਿੱਟੀ ਪਲੀਤ ਕਰਤੀ ਨਾ। ਜਿਹੜੇ ਮਾਈਨਿੰਗ ਦਾ ਕੰਮ ਕਰਦੇ ਆ, ਉਹ ਬੰਦੇ ਸਾਰੇ MLA ਸਾਹਿਬ ਦੇ ਆ। ਰਾਤਾਂ ਨੂੰ ਟਿੱਪਰ ਚੱਲਦੇ ਆ, ਬਕਾਇਦਾ ਟਿੱਪਰ ਚੱਲਦੇ ਆ, ਦੇ ਨੰਬਰ ਕਿਸ ਦੇ ਹੈਗੇ ਆ, ਕਿਹਦੇ ਨਾਲ ਤਾਲੁਕਾਤ ਹੈ, ਅਸੀਂ ਉਹ ਚੀਜ਼ਾਂ ਸਾਰੀਆਂ ਦੇ ਸਕਦੇ ਹਾਂ। ਸਾਨੂੰ MLA ਸਾਹਿਬ ਚੈਲੰਜ ਤਾਂ ਕਰਨ।
2.5 ਕਿਲੋ ਦੀ ਕਹੀ ਤੇ ਲੱਗੀ ਧਾਰਾ 392 ਤੇ 120 ਵੀ, ਤੁਹਾਨੂੰ ਪਤਾ ਨਾਨ ਅਵੇਲੇਬਲ, ਉਹਦੀ ਬੇਲ ਨਹੀਂ ਹੈਗੀ। ਤੇ ਜਿਹੜੇ ਨੇ 250 250 ਕੁਇੰਟਲ ਦੀ ਟਰਾਲੀਆਂ ਚੱਕੀਆਂ ਜੀ, ਉਸ ਹਿਸਾਬ ਨਾਲ ਉਹਨਾਂ ਨੂੰ ਤਾਂ ਫਾਂਸੀ ਲੱਗਣੀ ਚਾਹੀਦੀ ਹੈ।
ਜਿਹੜੇ ਬੰਦਿਆਂ ਨੇ ਦੱਸਿਆ, ਉਹ ਬੰਦਿਆਂ ਦੇ ਨਾਲ ਤਾਂ ਕੁੱਟਮਾਰ ਕਰੀ ਗਈ, ਉਹ ਬੰਦਿਆਂ ਤੇ ਪਰਚਾ ਦਰਜ ਪੂਰਾ ਠੋਕ ਕੇ ਧਾਰਾਵਾਂ ਲਾ ਕੇ 7-8 ਧਾਰਾਂ ਦੇ ਨਾਲ ਉਹ ਬੰਦੇ ਅੱਜ ਘਰ ਤੋਂ ਫਰਾਰ ਹੈ। ਜਿਹੜਾ ਬੰਦਾ MLA ਸਾਹਿਬ ਦਾ ਵਿਰੋਧ ਕਰੇਗਾ, MLA ਸਾਹਿਬ ਨੇ ਉੱਤੇ ਪਰਚਾ ਦੇਣਾ ਹੀ ਦੇਣਾ। MLA ਸਾਹਿਬ ਨੇ ਜਿੰਨੇ ਜਿਹੜੇ ਜਿਹੜੇ ਬੰਦਿਆਂ ਨੇ ਟਰਾਲੀਆਂ ਚੋਰੀ ਕਰੀਆਂ, ਸੱਚੇ ਸੀਗੇ, ਫੋਟੋਆਂ ਹੁੰਦੀਆਂ, ਲੀਡਰ ਹੈ, ਫੋਟੋ ਡਿਲੀਟ ਕਿਉਂ ਕੀਤੀਆਂ? ਆਪਣੇ ਫੇਸਬੁੱਕ ਤੋਂ ਸਾਰੇ ਬੰਦਿਆਂ ਦੀ ਜਿਨ੍ਹਾਂ ਜਿਨ੍ਹਾਂ ਦਾ ਟਰਾਲੀ ਚੋਰੀਆਂ 'ਚ ਨਾਂ ਆਇਆ, ਸਾਰਿਆਂ ਦੀਆਂ ਫੋਟੋਆਂ ਡਿਲੀਟ ਕਰਤੀਆਂ।
MLA ਗੁਰਲਾਲ ਘਨੌਰ ਇਹਨਾਂ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ। MLA ਸਾਹਿਬ ਦੇ ਉੱਪਰ ਟਰਾਲੀ ਚੋਰੀ ਦੇ ਵੀ ਇਲਜ਼ਾਮ ਲੱਗੇ ਨੇ ਤੇ ਟਰਾਲੀ ਚੋਰੀ ਦੇ ਵਿੱਚ ਜਿਹੜੇ ਚੋਰਾਂ ਦੇ ਉੱਪਰ FIR ਦਰਜ ਹੋਈ ਹੈ ਤੇ ਉਹਨਾਂ ਤੇ ਜੋ ਧਾਰਾਵਾਂ ਲੱਗੀਆਂ ਨੇ, ਉਸ ਧਾਰਾਵਾਂ ਤੋਂ ਬਾਅਦ ਇੱਕ ਹੋਰ ਮਾਮਲਾ ਨਿਕਲ ਕੇ ਸਾਹਮਣੇ ਆਂਦਾ। ਕਾਫੀ ਸਮਾਂ ਪਹਿਲਾਂ ਇੱਕ ਕਹੀ ਚੋਰੀ ਦਾ ਵਿਵਾਦ ਖੜਾ ਹੋਇਆ ਸੀ, ਜਿਸ ਦੇ ਉੱਪਰ ਇਲਜ਼ਾਮ ਇਹ ਲਗਾਏ ਜਾ ਰਹੇ ਨੇ ਕਿ ਜੋ ਕਹੀ ਚੋਰੀ ਦਾ ਵਿਵਾਦ ਸੀ ਜਾਂ ਝੂਠੇ ਪਰਚੇ ਸੀ, ਉਹ MLA ਦੀ ਸਾਜ਼ਿਸ਼ ਦੇ ਤਹਿਤ ਹੋਏ ਨੇ। ਪਰ ਜੋ ਕਹੀ ਚੋਰਾਂ ਦੇ ਉੱਪਰ ਧਾਰਾਵਾਂ ਲਗਾਈਆਂ ਗਈਆਂ ਨੇ, ਉਹ ਬੜੀ ਹੀ ਗੰਭੀਰ ਨੇ ਤੇ ਜੋ ਦੂਜੇ ਪਾਸੇ ਟਰਾਲੀ ਚੋਰਾਂ ਦੇ ਉੱਪਰ ਧਾਰਾਵਾਂ ਲਗਾਈਆਂ ਗਈਆਂ ਨੇ, ਉਹ ਬੜੀਆਂ ਛੋਟੀਆਂ ਨੇ। ਇਸ ਨੂੰ ਲੈ ਕੇ ਕਾਫੀ ਰੋਸ਼ ਆ ਜੋ ਵਿਅਕਤੀਆਂ ਦੇ ਵੱਲੋਂ ਜਤਾਇਆ ਜਾ ਰਿਹਾ ਤੇ MLA ਗੁਰਲਾਲ ਘਨੌਰ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ MLA ਗੁਰਲਾਲ ਘਨੌਰ ਦੇ ਵੱਲੋਂ ਇੱਕ ਸਾਜ਼ਿਸ਼ ਰਚੀ ਸੀ ਤੇ ਉਹਨਾਂ ਦੇ ਵੱਲੋਂ ਪੁਰਾਣੀ ਖੁੰਦਕ ਕੱਢਣ ਦੇ ਮਾਰੇ ਹੀ ਸਾਡੇ ਉੱਪਰ ਝੂਠਾ ਪਰਚਾ ਕਰਵਾਇਆ ਗਿਆ ਸੀ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਬਾਈ ਜੀ, ਤੁਹਾਡਾ ਨਾਮ ਕੀ ਹੈ ਪਹਿਲਾਂ ਤਾਂ?
ਪਹਿਲਾਂ ਤਾਂ ਅਜੇ ਜੀ, ਆਪ ਜੀ ਦਾ ਬਹੁਤ ਧੰਨਵਾਦ। ਮੇਰਾ ਨਾਮ ਹੈਗਾ ਗੁਰਸੇਵਕ ਸਿੰਘ ਅੰਟਾਲ, ਮੁੱਖ ਸੇਵਾਦਾਰ ਇੱਕ ਐਨਜੀਓ ਘਨੌਰ ਜੀ।
ਬਾਈ ਜੀ, ਤੁਹਾਡੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ MLA ਗੁਰਲਾਲ ਘਨੌਰ ਦੇ ਵੱਲੋਂ ਕਾਫੀ ਸਮਾਂ ਪਹਿਲਾਂ ਤੁਹਾਡੇ ਦੇ ਉੱਪਰ ਇੱਕ ਝੂਠਾ ਪਰਚਾ ਦਰਜ ਕਰਵਾਇਆ ਜਾਂਦਾ ਕਹੀ ਚੋਰੀ ਦਾ। ਉਹ ਕਹੀ ਚੋਰੀ ਦਾ ਕੀ ਮਾਮਲਾ ਸੀ, ਕਿਹੜੀਆਂ ਤੁਹਾਡੇ ਤੇ ਧਾਰਾਵਾਂ ਲੱਗਦੀਆਂ ਨੇ ਤੇ ਤੁਸੀਂ ਇਹ ਵੀ ਦੱਸਿਆ ਕਿ ਉਹ ਮਾਮਲੇ ਦੇ ਵਿੱਚ ਤੁਹਾਨੂੰ ਜੇਲ੍ਹ ਕੱਟਣੀ ਪੈਂਦੀ ਹੈ। ਕਿੰਨੇ ਦਿਨ ਤੁਸੀਂ ਜੇਲ੍ਹ ਦੇ ਵਿੱਚ ਲਾ ਕੇ ਆਏ ਹੋ?
ਉਸ ਦੇ ਵਿੱਚ ਬਾਈ ਜੀ ਸਾਨੂੰ 18 ਦਿਨ ਜੇਲ੍ਹ 'ਚ ਜਾਣਾ ਪੈਂਦਾ ਹੈ। 192, 392 ਤੇ 120 ਵੀ ਧਾਰਾ ਕਹੀ 2.5 ਕਿਲੋ ਦੀ ਹੁੰਦੀ ਹੈ, ਉਹਦੇ 'ਚ ਐਡ ਕਰਕੇ ਸਾਡੇ ਤੇ ਪਰਚਾ ਦਿੱਤਾ ਗਿਆ, ਜਿੱਦਾਂ ਅਸੀਂ ਕੋਈ ਬੈਂਕ ਲੁੱਟਿਆ ਹੋਏ ਜਾਂ ਉਹ ਕਹੀ ਸੋਨੇ ਦੀ ਹੋਵੇ। ਉਹਦੇ ਪਿੱਛੇ ਦਾ ਤੁਹਾਨੂੰ ਮੈਂ ਇੱਕ ਚੀਜ਼ ਕਲੀਅਰ ਕਰਨੀ ਚਾਹੁੰਦਾ ਹੈਗਾ। ਜਿਹੜਾ ਉਹ ਮਸਲਾ ਸੀਗਾ, ਉਹ ਜ਼ਮੀਨ ਸੀਗੀ ਮਨਜੀਤ ਸਿੰਘ ਦੀ। ਮਨਜੀਤ ਸਿੰਘ 7 ਸਾਲ ਕੇਸ ਲੜ ਕੇ 2022 ਦੇ ਵਿੱਚ ਕੋਰਟ ਵੱਲੋਂ, ਮਾਨਯੋਗ ਕੋਰਟ ਵੱਲੋਂ ਕਬਜ਼ੇ ਦਾ ਕੇਸ ਮਨਜੀਤ ਸਿੰਘ ਜਿੱਤਦਾ ਉਹ ਜ਼ਮੀਨ ਦਾ 5 ਕਨਾਲ 12 ਮਰਲੇ ਉਹ ਜ਼ਮੀਨ ਸੀਗੀ। ਉਸ ਤੋਂ ਉਪਰੰਤ ਸਾਡੇ MLA ਸਾਹਿਬ ਇੰਨੇ ਹੋਣਹਾਰ ਹੈ, ਉਹ ਬੈਕ ਡੇਟ ਦੇ ਵਿੱਚ ਜਾਲੀ ਬੰਦਿਆਂ ਤੋਂ ਸਾਈਨ ਕਰਾ ਕੇ ਲੰਬੜਦਾਰ ਜਾਲੀ ਖੜਾ ਕਰ ਲਿਆ ਤੇ ਜਿਹੜੇ ਬੰਦਿਆਂ ਦਾ ਉਹ ਗਰਦੌਰੀਆਂ ਸੀਗੀਆਂ, ਉਹ ਗਰਦੌਰੀਆਂ ਵੀ ਜਾਲੀ ਚੇਂਜ ਕਰਾ ਕੇ ਉਸ ਦੇ ਥਰੂ ਕੋਰਟ ਚੋਂ ਸਟੇ ਲਈ ਗਈ। ਸਟੇ ਲੈ ਕੇ ਸਾਡੇ ਘਰੇ ਬੈਠਿਆਂ ਤੇ ਇਹ ਪਰਚਾ ਦਿੱਤਾ ਗਿਆ। ਇਸ ਪਰਚੇ ਦੇ ਵਿੱਚ ਕਿਉਂਕਿ ਉਹ ਸਾਰਾ ਹੀ ਪਲੈਨਡ ਸੀਗਾ ਨਾ, ਉਹਨਾਂ ਨੇ ਪਲਾਨ ਕਰਿਆ, ਉਹਨਾਂ ਨੇ ਉੱਥੇ ਅੱਗ ਉੱਗ ਲਾਈ। ਉਹ ਅੱਗ ਦੀ ਜਦੋਂ ਮਨਜੀਤ ਸਿੰਘ ਨੇ ਮੈਨੂੰ ਕਾਲ ਕੀਤੀ, ਉਦੋਂ ਮੈਂ ਫਤਿਹਗੜ੍ਹ ਸਾਹਿਬ ਮੱਥਾ ਟੇਕ ਰਿਹਾ ਸੀਗਾ। ਮੈਂ ਉੱਥੋਂ ਕਾਲ ਕੀਤੀ, ਮੇਰੇ ਕੋਲ ਸਾਰੀ ਚੀਜ਼ਾਂ ਦੇ ਪ੍ਰੂਫ ਹੈਗੇ ਆ। SHO Kirpal Singh Mohi ਸੀਗੇ ਵੀ SHO ਸਾਹਿਬ, ਮਨਜੀਤ ਸਿੰਘ ਪਿੰਡ ਸਲੇਮਪੁਰ ਸੇਖਾਂ, ਇੱਦਾਂ ਇੱਦਾਂ ਕਰਕੇ ਉੱਥੇ ਵਾਰਦਾਤ ਹੋ ਗਈ, ਤੁਸੀਂ ਮੌਕੇ 'ਤੇ ਜਾਓ। SHO ਸਾਹਿਬ ਨੂੰ ਸਾਰੀ ਜਾਣਕਾਰੀ ਮੈਂ ਹੀ ਦਿੱਤੀ ਹੈ, ਮੈਂ ਮੌਕੇ 'ਤੇ ਵੀ ਨਹੀਂ ਸੀਗਾ। ਉਹਦੇ ਵਿੱਚ SHO ਸਾਹਿਬ ਨੇ ਉਹ ਸਾਰਾ ਕੁਛ MLA ਗੁਰਲਾਲ, ਕਿਉਂਕਿ SHO Kirpal Singh Mohi ਨਾਲ ਨਾ ਹੀ ਮੇਰਾ ਕੋਈ ਪਹਿਲਾਂ ਕੋਈ ਲੈਣ ਦੇਣ ਸੀਗਾ, ਨਾ ਹੀ ਕੋਈ ਅੱਜ ਇਸ ਪਰਚੇ ਤੋਂ ਸੀਗਾ। ਇਹ ਪਰਚਾ MLA ਦੇ ਕਹਿਣ ਤੇ, ਦਬਾਅ ਤੇ ਕਿਰਪਾਲ ਸਿੰਘ ਮੋਹੀ ਨੇ ਇਹ ਪਰਚਾ ਮੇਰੇ ਤੇ ਦਿੱਤਾ। ਇਸ ਤੋਂ ਬਾਅਦ ਸਾਡੇ ਕੋਲ ਇਹਦੇ ਵਿੱਚ ਤਕਰੀਬਨ ਇਹ FIR number 173, 19/12/2022 ਦਾ ਪਰਚਾ ਹੈ। ਉਸ ਦੇ ਵਿੱਚ ਮਨਜੀਤ ਸਿੰਘ ਨੇ ਇੱਕ ਦਰਖਾਸਤ ਦਿੱਤੀ ਸੀਗੀ, ਕਾਫੀ ਟਾਈਮ ਹੋ ਗਿਆ ਉਹਨੂੰ ਵੀ, 1.5 ਸਾਲ ਤੋਂ ਕਰੀਬ ਹੋ ਗਿਆ ਉਹਨੂੰ ਚੱਲਦੀ ਨੂੰ। ਦਰਖਾਸਤ ਦੇ ਵਿੱਚ ਇਹ ਕਲੀਅਰ ਸੀਗਾ ਵੀ ਉਹ ਐਫੀਡੇਵਿਟ ਦੇ ਕੇ ਬੰਦੇ ਜਿਨ੍ਹਾਂ ਦੇ ਸਾਈਨ ਕਰੇ ਹੋਏ ਸੀਗੇ ਵੀ ਇਹ ਜਿਹੜੇ ਸਾਡੇ ਸਾਈਨ ਹੈ ਉਹ ਜਾਲੀ ਕੀਤੇ ਗਏ ਆ। ਉਸ ਦੇ ਦਰਮਿਆਨ 5 SHO, 3 DSP ਬਦਲ ਲਏ। ਇਹਨਾਂ ਦੇ ਚਲਦੇ ਚਲਦੇ ਵੀ ਕੋਈ ਕਾਰਵਾਈ ਨਹੀਂ ਹੋਈ। ਇਹਦੇ 'ਚ ਵੀ ਅਸੀਂ MLA ਸਾਹਿਬ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਉਹ 5 ਕਨਾਲ 12 ਮਰਲੇ ਵਾਲੇ ਤੋਂ ਤੁਸੀਂ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੋਣ ਦੇ ਰਹੇ, ਕਿਉਂਕਿ ਉਹਦੇ ਤੋਂ ਸਾਰਾ ਰਿਕਾਰਡ ਤਹਿਸੀਲਦਾਰ ਸਾਹਿਬ ਤੋਂ ਥਾਣੇ ਵਾਲਿਆਂ ਨੇ ਕਲੈਕਟ ਕਰਿਆ ਹੋਇਆ, ਸਾਰੇ ਐਵੀਡੈਂਸ ਥਾਣੇ 'ਚ ਪਏ ਆ। ਅੱਜ ਉਸ ਵਿਅਕਤੀ ਦੇ ਪਰਚਾ ਦਰਜ ਹੁੰਦਾ ਹੈ, ਪਰ ਹੁਣ MLA ਸਾਹਿਬ ਦੱਸਣ ਵੀ ਉਹ ਤੋਂ ਮੁੰਦੀ ਪਵਾਈ ਹੈ, ਛੱਲਾ ਪਵਾਇਆ ਕਿ ਕੜਾ ਪਵਾਇਆ, ਜਿਹੜੀ ਉਹਨਾਂ ਦੇ ਨਾਲ MLA ਸਾਹਿਬ ਇੰਨੀ ਨੇੜਤਾ, ਕਿਉਂਕਿ ਬੈਕ ਡੇਟ ਦੇ ਵਿੱਚ ਗਰਦੌਰੀਆਂ ਚੜਾਈਆਂ, ਫਿਰ ਕੋਰਟ ਨੂੰ ਗੁੰਮਰਾਹ ਕੀਤਾ, ਕੋਰਟ ਨੂੰ ਵੀ ਮਿਸਯੂਜ਼ ਕੀਤਾ ਨਾ ਜੀ। ਉਸ ਤੋਂ ਬਾਅਦ ਹੁਣ ਤੱਕ ਉਸ ਮਸਲੇ ਦੇ ਵਿੱਚ ਸਾਡੇ ਦੇ ਜਿਹੜਾ FIR ਹੋਈ ਸੀਗੀ, ਉਹਦੇ ਵਿੱਚ ਇੱਕ ਮਹੀਨੇ 'ਚ ਹੀ ਚਲਾਨ ਪੇਸ਼ ਕਰਤਾ। ਉਹ ਸਾਰਾ ਕੁਝ MLA ਦੇ ਕਹਿਣ ਤੇ ਹੋਇਆ। ਇਹਦੇ ਪਿੱਛੇ ਸਾਡੀ ਪਹਿਲਾਂ ਥੋੜ੍ਹੀ ਦੇਰ ਪਹਿਲਾਂ, 6 ਕੁ ਮਹੀਨੇ ਪਹਿਲਾਂ ਅਸੀਂ MLA ਸਾਹਿਬ ਨੂੰ ਕਿਸੇ ਮਸਲੇ ਦੇ ਵਿੱਚ ਉਹ ਹੋ ਗਏ, ਧਰਨੇ ਤੇ ਬੈਠੇ ਸੀਗੇ, ਇਹ ਕਹਿਤਾ ਸੀਗਾ ਕਲੀਅਰ ਹੀ, ਕਿਉਂਕਿ ਅਸੀਂ ਸਾਫ਼ ਬੋਲਦੇ ਹਾਂ ਬਾਈ, ਵੀ MLA ਸਾਹਿਬ ਨੂੰ ਜਿਹੜੇ 2 ਨੰਬਰ ਦੇ ਧੰਦੇ ਕਰਦੇ ਆ ਬੰਦੇ, ਉਹਨਾਂ ਦੀ ਲੋੜ ਹੈ। ਉਹੀ ਬੰਦੇ MLA ਸਾਹਿਬ ਦਾ ਸਾਥ ਦਿੰਦੇ ਆ। MLA ਸਾਹਿਬ ਨੂੰ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈ, ਕਿਸੇ ਮਰਜ਼ੀ ਪਾਰਟੀ ਦੇ ਹੋਣ। ਉਹਨਾਂ ਨੂੰ ਤਾਂ ਸਿਰਫ ਆਪਦੇ ਮਹਿਲ ਖਰੀਦਣ ਦਾ ਲੱਗਿਆ ਹੋਇਆ ਹੈ ਕਿ ਵੀ ਪੈਸੇ ਇਕੱਠੇ ਹੀ ਕਰ ਲਈਏ ਜਿੱਥੋਂ ਵੀ ਕਿਤੇ ਨਾ ਆਉਣ। ਇਹ ਮਸਲਾ ਸਾਰਾ ਇਹ ਹੈਗਾ ਜੀ।
ਤੁਸੀਂ ਕਿਹਾ ਕਿ ਝੂਠੀ ਰਜਿਸਟਰੀ ਦਿਖਾਈ ਗਈ, ਉੱਥੇ ਝੂਠਾ ਕਬਜ਼ਾ ਦਿਖਾਇਆ ਗਿਆ। ਜੋ FIR ਤੁਹਾਡੇ ਤੇ ਕਹੀ ਚੋਰੀ ਦੀ ਹੁੰਦੀ ਆ, ਉਹ ਤੁਹਾਡੇ ਇਕੱਲੇ ਤੇ ਹੁੰਦੀ ਆ ਜਾਂ ਤੁਹਾਡੇ ਨਾਲ ਦਿਆਂ ਤੇ ਵੀ ਹੁੰਦੀ ਆ?
ਮੇਰੇ ਨਾਲ 5 ਬੰਦਿਆਂ ਤੇ FIR ਹੈਗੀ ਹੈ। ਇਹਦੇ 'ਚ ਇਨੋਵਾ ਗੱਡੀ, ਟਰੈਕਟਰ ਤੇ ਇੱਕ ਵਹੀਕਲ ਹੋਰ, 3 ਵਹੀਕਲ ਤੇ ਅਸੀਂ ਕਹੀ ਚੋਰੀ ਕਰਨ ਗਏ ਜੀ।
ਉਹ FIR ਦੇ ਵਿੱਚ ਲਿਖਾਇਆ?
FIR ਦੇ ਵਿੱਚ ਹੈਗਾ, ਇਹ ਚੀਜ਼ਾਂ ਔਨ ਰਿਕਾਰਡ ਹੈ। ਇਨੋਵਾ ਗੱਡੀ ਅੱਜ ਵੀ ਸ਼ੰਭੂ ਥਾਣੇ 'ਚ ਖੜੀ ਹੈ, ਟਰੈਕਟਰ ਮੇਰਾ ਮੇਰੇ ਘਰੇ ਖੜਿਆ, ਇਹ ਵੀ ਪਰਚੇ 'ਚ ਦਰਜ ਹੈਗੇ। ਪਰਚਾ ਬਣਾਇਆ ਗਿਆ ਕਿਉਂਕਿ MLA ਸਾਹਿਬ ਖੁਦ ਇੱਕ ਪੁਲਿਸ ਵਾਲੇ ਹੈ। ਪੁਲਿਸ ਵਾਲੇ ਹੋਣ ਕਰਕੇ ਉਹਨਾਂ ਨੂੰ ਸਾਰੀ ਇਸ ਗੱਲ ਦੀ ਨੌਲੇਜ ਹੈ ਵੀ ਕਿਹੜੀ ਧਾਰਾ ਦੇ ਵਿੱਚ ਕਿੰਨੇ ਟਾਈਮ ਜ਼ਮਾਨਤ ਨਹੀਂ ਹੁੰਦੀ, ਕਿਹੜੀ ਧਾਰਾ ਦੇ ਕਿੰਨੇ ਟਾਈਮ ਜ਼ਮਾਨਤ ਨਹੀਂ ਹੁੰਦੀ। ਸਿਰਫ ਸਾਡੇ ਜ਼ਮਾਨਤ ਹੋਣ ਦਾ ਕਾਰਨ ਦੋ ਚੀਜ਼ਾਂ ਸੀਗੀਆਂ, ਇੱਕ ਕੋਰਟ ਦੇ ਆਰਡਰ ਜਿਹੜੇ ਸਾਬਤ ਕਰਦੇ ਸੀਗੇ ਵੀ ਉਹ ਮਨਜੀਤ ਸਿੰਘ ਦੀ ਜ਼ਮੀਨ ਸੀਗੀ, ਕੋਰਟ ਵੱਲੋਂ ਮਨਜੀਤ ਸਿੰਘ ਜਿੱਤਿਆ ਹੋਇਆ ਸੀਗਾ। ਇੱਕ ਪਿੰਡ ਦੀ ਪੰਚਾਇਤ ਨੇ ਮਤਾ ਪਾ ਕੇ ਦਿੱਤਾ ਸੀਗਾ ਵੀ 50 ਸਾਲ ਤੋਂ ਆਹ ਜ਼ਮੀਨ ਮਨਜੀਤ ਸਿੰਘ ਹੀ ਵਾਹ ਬੀਜ ਰਿਹਾ। ਮਨਜੀਤ ਸਿੰਘ ਦੀ ਕਣਕ ਹੈ ਜਿਹੜੀ, ਉਹ ਐਂਟੀ ਪਾਰਟੀ ਦੀ ਦਿਖਾਤੀ MLA ਸਾਹਿਬ ਨੇ। ਜਿਹੜੇ ਜਾਲੀ ਗਰਦੌਰੀਆਂ ਬਦਲਵਾਈ ਨਾ ਜਿਹੜੇ MLA ਸਾਹਿਬ ਨੇ ਜਿਨ੍ਹਾਂ ਤੋਂ, ਉਹਨਾਂ ਦੇ ਨਾਮ ਹੀ ਉਹ ਕਣਕ ਦਿਖਾਤੀ, ਜਦਕਿ ਉਹ ਕਣਕ ਮਨਜੀਤ ਸਿੰਘ ਦੀ ਸੀਗੀ।
ਜਿਹਦੇ ਨਾਮ ਜਾਲੀ ਕਬਜ਼ਾ ਦਿਖਾਇਆ ਗਿਆ, ਉਹਦਾ ਕੀ ਨਾਮ ਸੀ ਤੇ ਉਹਦਾ MLA ਨਾਲ ਕੀ ਤਾਲੁਕ ਸੀ?
ਉਹਦਾ ਨਾਮ ਬਲਵੀਰ ਸਿੰਘ ਹੈਗਾ ਜੀ। ਬਲਵੀਰ ਸਿੰਘ, ਪਿੰਡ ਉਹਦਾ ਸਲੇਮਪੁਰ ਸਿੱਖਾਂ ਹੈਗਾ। ਉਹ MLA, ਅਸੀਂ ਇੰਨੇ SHO ਬਦਲੇ, ਜਦੋਂ ਵੀ ਅਸੀਂ ਜਾਂਦੇ ਹਾਂ ਸਾਰੇ ਐਵੀਡੈਂਸ ਸਾਡੇ ਕੋਲ ਹੈ ਸਾਰੇ। ਇਹ ਨਹੀਂ ਹੈ ਵੀ ਥਾਣੇ ਵਾਲਿਆਂ ਕੋਲ ਐਵੀਡੈਂਸ ਨਹੀਂ ਹੈਗਾ, ਔਨ ਰਿਕਾਰਡ ਸਾਡੇ ਕੋਲ ਇਸ ਚੀਜ਼ ਦਾ ਪ੍ਰੂਫ ਹੈਗਾ ਵੀ ਤਹਿਸੀਲ 'ਚ ਉਹਨਾਂ ਨੇ ਸਾਰਾ ਰਿਕਾਰਡ ਕਲੈਕਟ ਕਰ ਲਿਆ। ਪਰ 5 SHO, 3 DSP change ਹੋਣ ਤੋਂ ਬਾਅਦ ਵੀ ਅੱਜ SHO ਜਿਹੜੇ ਸ਼ੰਭੂ ਹੈ ਉਹਨਾਂ ਦੀ ਨੌਲੇਜ 'ਚ ਵੀ ਇਹ ਕੇਸ ਹੈ, ASI ਹੈਗੇ ਇਹਦੇ 'ਚ ਕ੍ਰਿਸ਼ਨ ਕੁਮਾਰ ਜੀ, ਉਹਨਾਂ ਨੂੰ ਸਾਰੇ ਕੇਸ ਦੀ ਨੌਲੇਜ ਹੈ। ਉਸ ਤੋਂ ਬਾਅਦ DSP Cheema ਸਾਹਿਬ ਹੈਗੇ ਆ। ਸਾਰੇ ਪੁਲਿਸ ਮੁਲਾਜ਼ਮ ਵਧੀਆ ਹੈਗੇ ਆ, ਸਾਰੇ ਕਾਰਵਾਈ ਕਰਨਾ ਚਾਹੁੰਦੇ ਆ, ਸਾਰੇ ਸਪਸ਼ਟ ਕਹਿੰਦੇ ਇਸ ਗੱਲ ਨੂੰ ਵੀ ਤੁਹਾਡੇ ਨਾਲ ਧੱਕਾ ਹੋਇਆ, ਪਰ MLA ਸਾਹਿਬ ਇਹਦੇ ਤੇ ਕਾਰਵਾਈ ਨਹੀਂ ਹੋਣ ਦੇ ਰਹੇ।
ਕਿਉਂ ਨਹੀਂ MLA ਸਾਹਿਬ ਕਾਰਵਾਈ ਹੋਣ ਦੇ ਰਹੇ? ਕੀ ਗੱਲ ਆ, ਕਾਹ ਤੋਂ ਨਹੀਂ ਹੋਣ ਦਿੰਦੇ?
ਕਿਉਂਕਿ ਅਸੀਂ ਉਹ ਇਨਸਾਨ ਹੈ ਜਿਹੜੇ ਧੰਨ ਗੁਰੂ ਰਾਮਦਾਸ ਤੋਂ ਬਗੈਰ ਅਸੀਂ ਬਾਈ ਜੀ ਕਿਸੇ ਤੋਂ ਨਹੀਂ ਡਰਦੇ। ਜਦੋਂ ਸਾਡਾ ਕੋਈ ਗਲਤ ਕੰਮ ਨਹੀਂ ਹੈਗਾ, ਸਾਡਾ ਕੋਈ 2 ਨੰਬਰ ਦਾ ਧੰਦਾ ਨਹੀਂ ਹੈਗਾ, ਅਸੀਂ ਕਿਉਂ ਡਰੀਏ? ਅਸੀਂ ਜਿਹੜੀਆਂ ਗੱਲਾਂ ਹੈਗੀਆਂ ਅੱਜ ਵੀ ਸਪਸ਼ਟ ਬੋਲਦੇ ਹਾਂ, ਅਸੀਂ ਪਹਿਲਾਂ ਵੀ ਸਪਸ਼ਟ ਬੋਲਦੇ ਰਹੇ ਵੀ MLA ਸਾਹਿਬ ਉਹ ਇਨਸਾਨ ਹੈ ਜਿਹੜੇ 2 ਨੰਬਰ ਦੇ ਧੰਦਿਆਂ ਵਾਲੇ ਦੇ ਹਮਾਇਤੀ ਹੈ। ਹੁਣ ਪਿੱਛੇ ਜੇ ਰੌਲਾ ਪਿਆ ਸੀਗਾ ਵੀ MLA ਸਾਹਿਬ ਨੇ ਇੱਥੇ ਮਹਿਲ ਖਰੀਦ ਲਿਆ, ਤਨਖਾਹ ਚੋਂ ਮਹਿਲ ਨਹੀਂ ਖਰੀਦ ਸਕਦਾ ਕੋਈ। ਹੁਣ ਜਿਹੜੀ ਘਨੌਰ ਦੇ ਵਿੱਚ ਹੈ, ਮੈਂ MLA ਸਾਹਿਬ ਦੀ ਜਾਣਕਾਰੀ ਦੇ ਵਿੱਚ ਇੱਕ ਚੀਜ਼ ਹੋਰ ਲੈਣੀ ਚਾਹੁੰਦਾ, ਜਿਹੜੇ ਗੁਰਲਾਲ MLA ਸਾਹਿਬ, ਘਨੌਰ ਦੇ ਵਿੱਚ ਕਿੰਨੀ ਕਲੋਨੀਆਂ ਰਜਿਸਟਰਡ ਹੈ, ਕਿੰਨੀਆਂ 2 ਨੰਬਰ 'ਚ ਕੱਟ ਰਹੀਆਂ? ਉਹ ਕਲੋਨੀਆਂ ਜਿਹੜੀ ਕੱਟ ਰਹੇ ਆ, ਕੱਲ੍ਹ ਨੂੰ MLA ਸਾਹਿਬ ਨੇ ਫਿਰ ਮੁੱਕਰ ਜਾਣਾ ਵੀ ਇਹਨਾਂ ਨਾਲ ਮੇਰਾ ਕੋਈ ਸੰਬੰਧ ਨਹੀਂ ਹੈ।
MLA ਸਾਹਿਬ ਦਾ ਉਹਨਾਂ ਨਾਲ ਵੀ, ਕਲੋਨੀ ਵਾਲਿਆਂ ਨਾਲ ਵੀ ਸੰਬੰਧ ਹੈ। ਘਨੌਰ ਦੇ ਵਿੱਚ ਸਭ ਤੋਂ ਵੱਧ 2 ਨੰਬਰ ਦੀਆਂ ਕਲੋਨੀਆਂ ਕੱਟੀ ਜਾ ਰਹੀਆਂ ਹੈਗੀਆਂ। MLA ਸਾਹਿਬ ਖੁਦ ਪ੍ਰਾਪਰਟੀ ਦੇ ਜਿਹੜੇ ਉਹਦੇ ਨਜ਼ਦੀਕੀ ਹੈ, ਸਾਰੇ ਪ੍ਰਾਪਰਟੀ ਦਾ ਕੰਮ ਕਰਦੇ ਆ, ਸਾਰੇ 2 ਨੰਬਰ ਦੀ ਕਲੋਨੀਆਂ ਕੱਟਦੇ ਆ, ਨਜਾਇਜ਼ ਮਾਈਨਿੰਗ ਕਰਦੇ ਆ। ਜਿਹੜੇ ਬੰਦਿਆਂ ਦੇ 307 ਦੇ ਪਰਚੇ ਦਰਜ ਹੈ, ਕੇਸ 'ਚੋਂ ਪੀਓ ਹੈ, ਉਹ ਬੰਦੇ ਨਜਾਇਜ਼ ਮਾਈਨਿੰਗ ਦਾ ਕੰਮ ਕਰਦੇ ਆ। ਉਹੀ ਬੰਦੇ ਫੋਨ ਕਰ ਕਰਕੇ ਠੇਕਿਆਂ ਤੋਂ ਦਾਰੂ ਚੁਕਾਉਂਦੇ ਆ। ਸਾਰੇ ਤਾਂ 2 ਨੰਬਰ ਦੇ ਬੰਦੇ ਜਿਹੜੇ ਕੰਮ ਕਰਨ ਵਾਲੇ ਆ, ਉਹ MLA ਸਾਹਿਬ ਦੇ ਆਲੇ ਦੁਆਲੇ ਆ। ਕਿਉਂਕਿ MLA ਸਾਹਿਬ ਨੂੰ ਅਸੀਂ ਇੱਕ ਗੱਲ ਕਲੀਅਰ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸਾਡੇ ਤੇ FIR ਦਰਜ ਹੋਈ ਵੀ ਹੈ, ਸਾਡੇ ਤੇ ਤਾਂ ਹੋਈ ਹੋਈ ਹੈ ਨਾ ਜੀ, ਉਸ FIR ਦੇ ਵਿੱਚ ਅਸੀਂ ਹਲਫੀਆ ਬਿਆਨ ਦੇ ਦਿੰਦੇ ਹਾਂ ਵੀ ਜੇ ਸਾਨੂੰ ਅੱਜ ਵੀ ਸਾਬਤ ਕਰਦੇ ਕੋਈ ਵੀ ਅਸੀਂ ਮੌਕੇ ਤੇ ਸੀਗੇ, ਚੋਰੀ ਕਰਨੀ ਤਾਂ ਬਾਅਦ ਦੀ ਦੂਜੀ ਗੱਲ ਆ ਗਈ, ਕਰੀ ਨਹੀਂ ਕਰੀ ਇਹ ਤਾਂ ਦੂਜੇ ਨੰਬਰ ਤੇ ਆ ਗਈ। ਜੇ ਅਸੀਂ ਮੌਕੇ ਤੇ ਸੀਗੇ ਉੱਥੇ ਤਾਂ ਸਾਨੂੰ ਫਾਂਸੀ ਲਾ ਦਿਓ। ਜਾਂ MLA ਸਾਹਿਬ ਜੇ ਹੁਣ ਟਰਾਲੀਆਂ ਦਾ ਮਸਲਾ ਤੁਹਾਨੂੰ ਪਤਾ ਚੱਲ ਰਿਹਾ ਹੈਗਾ, ਜਿਹੜਾ ਦੋ ਧਾਰਾਵਾਂ ਲਾ ਕੇ ਪਰਚਾ ਗੋਲ ਮੋਲ ਕਰਤਿਆ, ਉਹਦੇ 'ਚ MLA ਸਾਹਿਬ SIT ਬਣਵਾਉਣ ਇੱਕ, ਸਰਕਾਰ ਉਹਨਾਂ ਦੀ ਹੈ, ਨਿਰਪੱਖਤਾ ਨਾਲ ਜਾਂਚ ਕਰਾਉਣ ਦੋਨੇ ਪੱਖਾਂ ਦੀ। ਜੇ ਅਸੀਂ ਇਹ ਕਹਿੰਦੇ ਵੀ ਚੋਰੀ ਕਰੀ ਤਾਂ ਬਾਅਦ ਦੀ ਗੱਲ, ਸਾਨੂੰ ਇਹ ਸਾਬਤ ਕਰ ਦੇਣ ਵੀ ਅਸੀਂ ਉਸ ਤਰੀਕ ਤੇ ਮੌਕੇ ਤੇ ਉੱਥੇ ਸੀਗੇ, ਇਹੀ ਸਾਬਤ ਕਰ ਲੈਣ, ਸਾਨੂੰ ਉਹ ਤੋਂ ਬਾਅਦ ਫਾਂਸੀ ਲਾ ਦਿਓ। ਜੇਕਰ MLA ਸਾਹਿਬ ਇਹ ਕਲੀਅਰ ਹੋ ਜਾਂਦਾ ਵੀ MLA ਸਾਹਿਬ 2 ਨੰਬਰੀਆਂ ਦਾ ਸਾਥ ਦਿੰਦੇ ਆ, ਜਿਹੜੇ ਟਰਾਲੀ 'ਚ, ਅਸੀਂ ਨਹੀਂ ਕਹਿੰਦੇ MLA ਸਾਹਿਬ ਨੇ ਟਰਾਲੀਆਂ ਚੋਰੀ ਕਰੀ, MLA ਸਾਹਿਬ ਨੇ ਟਰਾਲੀਆਂ ਚੋਰੀ ਨਹੀਂ ਕਰੀ, ਪਰ ਜਿਨ੍ਹਾਂ ਨੇ ਕਰੀਆਂ ਉਹਨਾਂ ਤੋਂ MLA ਸਾਹਿਬ ਨੇ ਮੁੰਦੀਆਂ ਪਵਾਈਆਂ ਹੋਈਆਂ। ਹੁਣ ਜਿਹੜਾ ਬਾਈ ਜੀ 20,000 15,000 ਦੀ ਮੁੰਦੀ ਪਾਊਗਾ, ਜਿਹੜਾ ਕੋਈ ਕਿਸਾਨ ਹੈ, ਹੁਣ ਪੁਆਧ ਦੇ ਜਿੰਨੇ ਪੁਆਧ ਏਰੀਆ ਸਾਡਾ ਏਰੀਆ ਹੈਗਾ ਪੁਆਧ, ਲੋਕਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਇੰਨਾ ਲੰਗਰ ਚਲਾਇਆ, ਇੰਨੀ ਸੇਵਾ ਕਰੀ, ਹੱਦੋਂ ਵੱਧ। ਇੱਕ ਆਮ ਛੋਟੇ ਤੋਂ ਛੋਟੇ, ਚਾਹੇ ਕੋਈ ਕਿਸਾਨ ਹੈ, ਕੋਈ ਮਜ਼ਦੂਰ ਹੈ, ਸਾਰੇ ਲੋਕਾਂ ਨੇ ਦਿਲੋਂ ਉੱਥੇ ਧਰਨੇ ਦੀ ਸਮਰਥਨ ਕਰਿਆ ਸੀਗਾ। ਜਿਹੜਾ MLA ਸਾਹਿਬ ਨੇ ਕਰਿਆ ਹੈਗਾ, ਇਹ ਸਾਰੇ ਲੋਕਾਂ ਤੇ ਇੱਕ ਧੱਬਾ ਲਾਇਆ। ਉਹ ਧੱਬਾ ਲਾਉਣ ਦਾ ਕਾਰਨ ਇਹ ਵੀ ਜਿਹੜੇ ਲੋਕਾਂ ਨੇ ਟਰਾਲੀਆਂ ਚੱਕੀਆਂ ਉਹਨਾਂ ਤੋਂ MLA ਸਾਹਿਬ ਨੇ ਮੁੰਦੀਆਂ ਪਵਾਈ ਹੋਈਆਂ। ਹੁਣ ਇੱਕ ਆਮ ਜ਼ਿਮੀਂਦਾਰ ਬੰਦਾ ਜਿਹਦੇ ਕੋਲ 10 ਕਿੱਲੇ ਵੀ ਜ਼ਮੀਨ ਦੇ ਆ, ਉਹ 20,000 ਦੀ ਮੁੰਦੀ ਕਿੱਥੇ ਪਾ ਦੂਗਾ? ਉਹਦੇ ਤਾਂ ਆਪਦੀਆਂ ਲਿਮਟਾਂ, ਲੋਨ, ਹੋਰ 100 ਖਰਚੇ, ਘਰ ਦੇ ਖਰਚੇ ਹੀ ਨਹੀਂ ਚੱਲਦੇ। ਹੁਣ ਜਿਹੜੇ ਬੰਦੇ ਕੜੇ ਮੁੰਦੀਆਂ ਪਾਉਂਦੇ ਆ, MLA ਸਾਹਿਬ ਉਹਨਾਂ ਦਾ ਸਾਥ ਦਿੰਦੇ ਆ, ਤਦੀ ਟਰਾਲੀਆਂ ਚੋਰੀ ਹੋਈਆਂ ਨਾ। MLA ਸਾਹਿਬ ਇਸ ਮਸਲੇ ਦੇ ਵਿੱਚ ਇੱਕ ਇੱਕ ਥਾਂ 'ਤੇ ਬੋਲਦੇ ਆ। ਲੋਹ ਸਿੰਬਲੀ ਵਾਲਾ ਮਸਲਾ ਜਿਹੜਾ ਹੈਗਾ, ਉੱਥੇ ਕਿਸੇ ਨੇ ਕਹਿ ਵੀ MLA ਸਾਹਿਬ ਦਾ ਘਰ ਹੈ, ਉਹ ਅਸੀਂ ਕਲੀਅਰ ਕਰ ਦਿੰਦੇ ਵੀ ਉਹ MLA ਸਾਹਿਬ ਦਾ ਘਰ ਨਹੀਂ ਹੈ।
ਬਾਈ ਜੀ, ਇੱਕ ਗੱਲ ਇੱਥੇ ਇਹ ਕਲੀਅਰ ਕਰਨ ਦੀ ਕਰਿਓ, ਜਾਂ ਤਾਂ ਵਿਧਾਇਕਾਂ ਦੇ ਉੱਪਰ ਇਹ ਇਲਜ਼ਾਮ ਲੱਗਦੇ ਆ ਵੀ ਕਿਸੇ ਕੋਲੋਂ ਉਹਨਾਂ ਦੇ ਵੱਲੋਂ ਫਰੋਤੀ ਮੰਗੀ ਗਈ, ਫਰੋਤੀ ਨਹੀਂ ਦਿੱਤੀ ਗਈ ਤਾਂ ਉਹਨਾਂ ਨੂੰ ਧਮਕਾ ਰਹੇ ਆ, ਜਾਂ ਕੋਈ ਹੋਰ ਹੁੰਦੀ ਆ। ਤੁਹਾਡੇ ਨਾਲ ਕਿਹੜੀ ਰੰਜਿਸ਼ ਸੀ ਜੋ MLA ਗੁਰਲਾਲ ਘਨੌਰ ਤੁਹਾਡੇ ਨਾਲ ਇਸ ਤਰ੍ਹਾਂ ਕਰ ਰਹੇ ਨੇ?
ਅਸੀਂ ਤੁਹਾਨੂੰ ਕਲੀਅਰ ਦੱਸ ਰਹੇ ਹਾਂ ਬਾਈ ਜੀ, ਅਸੀਂ ਅੱਜ ਤੋਂ 2 ਸਾਲ ਪਹਿਲਾਂ ਅਸੀਂ MLA ਸਾਹਿਬ ਦੇ ਸਪੋਰਟਰ ਸੀਗੇ। MLA ਸਾਹਿਬ ਨੂੰ ਸਾਡਾ ਕਿਸੇ ਪਾਰਟੀ ਨਾਲ, ਅਸੀਂ ਪ੍ਰਾਪਰਟੀ ਦਾ ਕੰਮ ਕਰਦੇ ਹਾਂ, ਵਿਵਾਦ ਸੀਗਾ। ਅਸੀਂ ਕਿਹਾ ਵੀ MLA ਸਾਹਿਬ, ਨਿਰਪੱਖਤਾ ਨਾਲ ਜਾਂਚ ਹੋਣ ਦਿਓ, ਤੁਸੀਂ ਇਸ ਮਸਲੇ 'ਚ ਨਾ ਵੜੋ। MLA ਸਾਹਿਬ ਨੇ ਉਹਦੇ 'ਚ ਟੰਗ ਅੜਾਈ ਆ ਕੇ ਉਹਦੇ ਤੇ ਉਹ ਬੰਦਿਆਂ ਤੇ ਔਨ the record ਹੈ, ਦੋ ਪਰਚੇ ਦਰਜ ਹੋਏ ਜਿਨ੍ਹਾਂ ਦੀ MLA ਸਾਹਿਬ ਸਪੋਰਟ ਕਰ ਰਹੇ ਸੀਗੇ। ਉਹਨਾਂ ਤੇ ਵੀ ਦੋ ਪਰਚੇ, MLA ਸਾਹਿਬ, ਮੈਂ ਤੁਹਾਨੂੰ ਦੱਸਦਾ, ਦੋ ਪਰਚੇ ਦਰਜ ਹੋ ਚੁੱਕੇ ਆ ਜਿਨ੍ਹਾਂ ਦੀ MLA ਸਾਹਿਬ ਸਪੋਰਟ ਕਰ ਰਹੇ ਸੀਗੇ ਉਸ ਟਾਈਮ। ਅਸੀਂ ਉੱਥੇ MLA ਸਾਹਿਬ ਨੂੰ ਕਲੀਅਰ ਕੱਟ ਕਿਹਾ ਵੀ ਇਹ ਦੋਗਲਾ ਰੋਲ ਨਾ ਅਪਣਾਓ। ਜਿਹੜੀ ਗੱਲ ਮੈਂ ਹੁਣ ਦੁਬਾਰੇ ਬੋਲਣਾ ਨਹੀਂ, ਰਿਪੀਟ ਨਹੀਂ ਕਰਨਾ ਚਾਹੁੰਦਾ, MLA ਸਾਹਿਬ ਸਮਝ ਗਏ ਮੈਂ ਕਿਹੜੀ ਗੱਲ ਕਹੀ ਸੀਗੀ, ਵੀ ਨਿਰਪੱਖਤਾ ਨਾਲ ਤੁਸੀਂ ਉਹਨਾਂ ਦੀ ਸਪੋਰਟ ਕਰੋ। ਮੈਂ ਅੱਜ ਵੀ ਕਹਿੰਦਾ, ਡਟ ਕੇ ਉਹਨਾਂ ਦੀ ਸਪੋਰਟ ਕਰੋ। ਉਹ ਬੰਦੇ ਦੋ ਨੰਬਰੀ ਸੀਗੇ, ਦੋ ਨੰਬਰੀਆਂ ਦੀ ਉਹਨਾਂ ਨੇ ਮਦਦ ਕਰੀ, ਦੋ ਹੀ ਉਹਨਾਂ ਤੇ ਉਸ ਮਸਲੇ ਦੇ ਵਿੱਚ ਪਰਚੇ ਦਰਜ ਹੋਏ ਆ। ਜੇ ਮੈਂ ਗਲਤ ਹੁੰਦਾ, ਜੇ ਮੇਰੇ ਤੇ ਝੂਠਾ ਪਰਚਾ ਦਰਜ ਹੋ ਸਕਦਾ ਹੈ, ਤਾਂ ਉਸ ਮਸਲੇ ਤੇ ਹੀ ਮੇਰੇ ਤੇ ਪਰਚਾ ਕਰ ਦੇਣਾ ਸੀਗਾ ਇਹਨਾਂ ਨੇ। ਇਹਨਾਂ ਵੱਲੋਂ, MLA ਸਾਹਿਬ ਵੱਲੋਂ ਪੂਰਾ ਜ਼ੋਰ ਲਾਇਆ ਗਿਆ ਉਸ ਮਸਲੇ 'ਚ ਮੇਰੇ ਤੇ ਪਰਚਾ ਕਰਨ ਵਾਸਤੇ, ਕਿਤੇ ਕੁਝ ਮਿਲਿਆ ਨਹੀਂ ਹੈਗਾ। ਉਲਟਾ ਉਹ ਬੰਦਿਆਂ ਤੇ ਪਰਚਾ ਦਰਜ ਹੋਇਆ। ਉੱਥੇ ਅਸੀਂ ਇਹ ਕਿਹਾ ਸੀਗਾ ਵੀ ਉਹ ਬੰਦੇ ਦੋ ਨੰਬਰ ਦੇ ਕੰਮ ਕਰਦੇ ਹਨ, MLA ਸਾਹਿਬ ਦੇ ਰਿਸ਼ਤੇਦਾਰ ਹਨ, MLA ਸਾਹਿਬ ਉਹਨਾਂ ਦੀ ਮਦਦ ਕਰਦੇ ਆ, ਵੀ ਇਹਨਾਂ ਨੂੰ ਜਿੰਨੇ ਵੀ ਬੰਦੇ ਦੋ ਨੰਬਰ ਦੇ ਧੰਦੇ ਕਰਦੇ ਆ, ਉਹਨਾਂ ਦੀ ਲੋੜ ਹੈ। ਇੱਥੋਂ ਸਾਡਾ ਵਿਵਾਦ ਵਧਿਆ।
ਤੁਸੀਂ ਹੁਣ ਬੜੇ ਗੰਭੀਰ ਆਰੋਪ ਲਗਾ ਰਹੇ ਹੋ, ਹਾਲਾਂਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਆਰੋਪ ਉਹਨਾਂ 'ਤੇ ਲੱਗੇ ਨੇ, ਪਰ MLA ਸਾਹਿਬ ਤੁਸੀਂ ਵੀ ਦੱਸਿਆ ਕਿ ਬੜੇ ਸਿਆਣੇ ਨੇ, ਉਹ ਸਪਸ਼ਟੀਕਰਨ ਆਪਣਾ ਬੜਾ ਬਾਖੂਬੀ ਦਿੰਦੇ ਨੇ ਅਤੇ ਟਰਾਲੀ ਚੋਰੀ ਵਾਲੇ ਮਾਮਲੇ ਦੇ ਵਿੱਚ ਵੀ ਉਹ ਸਪਸ਼ਟੀਕਰਨ ਦੇ ਗਏ, ਮੇਰਾ ਕੋਈ ਤਾਲੁਕ ਨਹੀਂ ਹੈਗਾ, ਅਸੀਂ ਜਾਂਚ ਕਰਵਾਵਾਂਗੇ। ਤੁਸੀਂ ਘਨੌਰ ਦੇ ਵਿੱਚ ਉਹ ਨੇੜੇ ਪਿੰਡ ਨੇ ਤੁਹਾਡੇ, ਕੀ ਤੁਹਾਨੂੰ ਲੱਗਦਾ ਜੋ ਉਹਨਾਂ ਦੇ ਸਰਪੰਚ ਨੇ ਜਿਨ੍ਹਾਂ ਵੱਲੋਂ ਟਰਾਲੀਆਂ ਚੋਰੀਆਂ ਕੀਤੀਆਂ ਗਈਆਂ ਨੇ ਜਾਂ ਟਰਾਲੀ ਚੋਰੀ ਦਾ ਜੋ ਵਿਵਾਦ ਜੁੜਿਆ ਉਹ MLA ਦੇ ਨਾਲ ਹੈ? ਕਿਉਂਕਿ ਜਿਵੇਂ ਉਹ ਉਹਦੇ ਵਿੱਚ ਸਪਸ਼ਟੀਕਰਨ ਦੇ ਗਏ, ਉਸੇ ਤਰ੍ਹਾਂ ਜੇ ਤੁਹਾਡੇ ਮਸਲੇ ਦੇ ਵਿੱਚ ਦੇ ਗਏ ਵੀ ਮੇਰਾ ਇਹਨਾਂ ਨਾਲ ਕੋਈ ਤਾਲੁਕ ਨਹੀਂ ਹੈਗਾ, ਮੈਂ ਕੋਈ ਝੂਠਾ ਪਰਚਾ ਨਹੀਂ ਕਰਵਾਇਆ, ਜਾਣ ਕੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਜੇ ਇਸ ਤਰ੍ਹਾਂ ਦਾ ਕੱਲ੍ਹ ਨੂੰ ਕੁਛ ਹੁੰਦਾ?
ਮੇਰੇ ਕੋਲ ਸਾਰੀ ਚੀਜ਼ਾਂ ਦੇ ਐਵੀਡੈਂਸ ਹੈਗੇ ਜੀ, ਕੱਲੀ ਕੱਲੀ ਚੀਜ਼ ਦੇ। ਇੱਕ ਜਾਣਕਾਰੀ ਲਈ ਤੁਹਾਡੇ ਲਈ ਮੈਂ ਦੋ ਚੀਜ਼ਾਂ ਹੋਰ ਕਲੀਅਰ ਕਰਦਾ, ਉਹਨਾਂ ਦੇ ਐਵੀਡੈਂਸ ਮੇਰੇ ਕੋਲ ਹੈਗੇ ਆ। ਇੱਕ ਬੰਦੇ ਨੇ ਸਰਕਾਰੀ ਸਪੈਦੇ ਵੱਢੇ 2 ਸਾਲ ਪਹਿਲਾਂ, ਉਹ ਤੋਂ ਵੀ MLA ਸਾਹਿਬ ਨੇ ਮੁੰਦੀ ਪਵਾਈ, ਉਹਦੀ ਫਾਈਲ ਵੀ ਦੱਬੀ ਹੋਈ ਹੈ।
ਇਹਦੇ ਪ੍ਰੂਫ ਹੈਗੇ ਨੇ ਤੁਹਾਡੇ ਕੋਲ?
ਹੈਗੇ ਬਾਈ ਜੀ, ਆ ਪਿਆ ਪ੍ਰੂਫ, ਕੱਲਾ ਕੱਲਾ ਪ੍ਰੂਫ। ਜਿਹੜੀ ਚੀਜ਼ ਮੈਂ ਬੋਲੂੰਗਾ, ਮੈਂ ਕਹਿੰਦਾ MLA ਸਾਹਿਬ ਕੱਲ੍ਹ ਨੂੰ ਮੇਰੇ ਤੇ ਮਾਨਹਾਨੀ ਦਾ ਕੇਸ ਪਾਉਣ, ਮੈਂ ਚੈਲੰਜ ਕਰਕੇ ਕਹਿੰਦਾ MLA ਸਾਹਿਬ ਇਸ ਮਸਲੇ ਦੇ ਵਿੱਚ SIT ਨਹੀਂ ਬਣਾ ਸਕਦੇ। ਬਾਈ ਜੀ, ਮੇਰੇ ਤੇ ਦੋਸ਼ ਲੱਗੇ ਆ, ਮੈਂ ਬੁੜਕ ਬੁੜਕ ਕੇ ਬੋਲਦਾ ਨਾ ਵੀ ਜਿੱਥੇ ਮਰਜ਼ੀ ਜਾਂਚ ਕਰਾ ਲਓ, ਜੇ ਮੈਨੂੰ ਸਾਬਤ ਕਰ ਦੇਣ ਮੈਨੂੰ ਫਾਂਸੀ ਲਾ ਦਿਓ। MLA ਸਾਹਿਬ ਇਸ ਗੱਲ ਤੋਂ ਕਿਉਂ ਭੱਜਦੇ ਹੈ ਵੀ ਇਹ ਤੇ SIT ਬਣਨੀ ਚਾਹੀਦੀ ਹੈ? MLA ਸਾਹਿਬ ਕਹਿਣ ਵੀ ਮੇਰੇ ਤੇ ਗੰਭੀਰ ਇਲਜ਼ਾਮ ਲੱਗ ਰਹੇ ਆ, ਇੱਕ ਹਲਕੇ ਦਾ ਮੈਂ ਚੁਣਿਆ ਹੋਇਆ ਨੁਮਾਇੰਦਾ ਹੈਗਾ, ਇਹਦੇ 'ਚ ਪੂਰੇ ਪੰਜਾਬ 'ਚ ਸਰਕਾਰ ਉਹਨਾਂ ਦੀ ਹੈ, SIT ਬਣਾ ਕੇ ਕਿਉਂ ਨਹੀਂ ਜਾਂਚ ਦੀ ਮੰਗ ਕਰਦੇ? ਬਾਈ ਤੁਹਾਡੇ ਤੇ ਇਲਜ਼ਾਮ ਲੱਗਣ, ਤੁਸੀਂ ਬੁੜਕ ਕੇ ਬੋਲੋਗੇ ਵੀ ਮੈਂ ਕਿਉਂ ਬਦਨਾਮ ਕਰਿਆ ਜਾ ਰਿਹਾ ਹੈਗਾ। ਮੈਂ ਇਹ ਕਹਿੰਦਾ ਵੀ MLA ਸਾਹਿਬ ਤੁਸੀਂ SIT ਬਣਾਓ, 11 ਮੈਂਬਰੀ ਕਮੇਟੀ ਬਣਾਈ ਹੈ, ਉਹ ਤਾਂ MLA ਸਾਹਿਬ ਨੇ ਆਪ ਦੇ ਲਈ ਬਣਾਈ ਨਾ।
ਲੋਕਾਂ ਦਾ ਮੂੰਹ ਬੰਦ ਕਰਨ ਲਈ ਬਣਾਈ ਹੈ। ਉੱਪਰੋਂ ਜਾਂਚ ਕਰਾਉਣ, ਸਾਡੇ ਤੇ ਪਰਚਾ ਦਰਜ ਹੈ, ਅਸੀਂ ਤਾਂ ਵੀ ਨਹੀਂ ਡਰ ਰਹੇ ਹੈਗੇ ਵੀ ਅਸੀਂ ਸੱਚੇ ਆ। ਹਜੇ ਤਾਂ MLA ਸਾਹਿਬ ਤੇ ਕੋਈ ਪਰਚਾ ਦਰਜ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਇੱਕ ਇਹ ਹੋ ਗਿਆ। ਇੱਕ MLA ਸਾਹਿਬ ਤੁਹਾਡੀ ਜਾਣਕਾਰੀ ਵਾਸਤੇ ਹੋਰ ਦੱਸਦਾ, ਜਿਹੜੇ ਬੰਦੇ ਨੇ, ਕਿਉਂਕਿ MLA ਸਾਹਿਬ ਨੂੰ ਇੱਜ਼ਤ ਬੇਇੱਜ਼ਤੀ ਵਾਲਾ ਐਡਾ ਮਸਲਾ ਨਹੀਂ ਹੈਗਾ, ਮੈਂ ਤੁਹਾਡੇ ਮਾਧਿਅਮ ਰਾਹੀਂ ਕਲੀਅਰ ਕਰਦਾ। ਇੱਕ ਤਾਂ ਸਾਰੇ ਖਿਡਾਰੀਆਂ ਨੂੰ ਨਹੀਂ, ਇਕੱਲੇ ਗੁਰਲਾਲ ਘਨੌਰ ਜੀ ਲਈ ਹੈ, ਕਿਉਂਕਿ ਖਿਡਾਰੀ ਹੋਣ ਕਰਕੇ ਜ਼ਿਆਦਾ ਉਮਰ ਉਹਨਾਂ ਦੀ ਖੇਡਦਿਆਂ ਦੀ ਲੰਘੀ। ਇਹ ਕਹਿੰਦੇ ਹੋ ਮੈਂ 20 ਸਾਲ ਖੇਡਿਆ ਖੇਡਿਆ, ਖੇਡ ਕੇ ਆਪ ਦਾ ਘਰ ਭਰਿਆ MLA ਸਾਹਿਬ। 20 ਸਾਲ ਦੀ ਉਪਲਬਧੀ ਦਿਖਾ ਦੇਣ, ਕੋਈ ਉਹਨਾਂ ਨੇ ਖਿਡਾਰੀ ਤਿਆਰ ਕਰਿਆ ਹੋਵੇ, ਕਿਸੇ ਪਿੰਡ 'ਚ ਕੋਈ ਟੂਰਨਾਮੈਂਟ ਕਰਾਇਆ ਹੋਵੇ 20 ਸਾਲ 'ਚ ਜਦੋਂ ਖੇਡੇ ਆ। ਚਲੋ ਜੇ ਅੱਜ MLA ਬਣ ਕੇ ਕੁਝ ਕਰ ਰਹੇ ਆ, ਅੱਜ ਕੋਈ ਆਪਦੇ ਘਰ ਤੋਂ ਨਹੀਂ ਕਰ ਰਹੇ। ਅੱਜ ਲੋਕਾਂ ਨੇ ਉਹਨਾਂ ਨੂੰ ਖਜ਼ਾਨੇ ਦੀ ਚਾਬੀ ਦਿੱਤੀ ਹੈ, ਉਹ ਖਜ਼ਾਨੇ 'ਚੋਂ ਕੱਢ ਕੇ ਪੈਸੇ ਦੇ ਰਹੇ ਆ। ਉਹ ਜਿਹੜੀ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਦਿੱਤੀ ਹੈ, ਆਪਦੇ ਘਰ ਤੋਂ ਨਹੀਂ ਉਹ ਦੇ ਰਹੇ ਕੁਝ ਵੀ। 20 ਸਾਲ ਉਹ ਖੇਡੇ ਆ, ਜਿਹੜਾ ਖੇਡਿਆ ਉਹ 20 ਸਾਲਾਂ 'ਚ ਉਹ ਸਾਬਤ ਕਰ ਦੇਣ ਸਾਡੇ ਹੀ ਮੁਕਾਬਲੇ 'ਚ। ਅਸੀਂ ਇੱਕ ਆਮ ਛੋਟੇ ਜਿਹੇ ਨਿਮਾਣੇ ਜਿਹੇ ਜ਼ਿਮੀਂਦਾਰ ਹੈਗੇ ਆ, ਛੋਟੇ ਜਿਹੇ ਪਰਿਵਾਰ ਤੋਂ ਉੱਠੇ ਹੋਏ ਆ, ਸਾਡੇ ਮੁਕਾਬਲੇ 'ਚ ਹੀ ਸਾਬਤ ਕਰ ਦੇਣ ਵੀ ਉਹ ਅਸੀਂ ਸਾਬਤ ਕਰ ਦਈਏ ਵੀ 10 ਸਾਲਾਂ 'ਚ ਅਸੀਂ ਆਮ ਜਨਤਾ ਲਈ, ਸਮਾਜ ਸੇਵਾ ਲਈ ਕਿੰਨੇ ਕੰਮ ਕੀਤੇ ਆ। MLA ਸਾਹਿਬ, ਇੱਕ ਬਾਈ ਹੈਗਾ, ਉਹ ਕਹਿੰਦਾ ਸੀਗਾ MLA ਸਾਹਿਬ ਇੱਕ ਰੇਡ ਤੇ ਇੱਕ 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 ਰੇਡ ਦੇ ਉੱਪਰ ਟਰੈਕਟਰ ਜਿੱਤ ਲੈਂਦੇ ਆ। ਅਸੀਂ ਮੰਨਦੇ ਹਾਂ ਵੀ ਟਰੈਕਟਰ ਜਿੱਤ ਲੈਂਦੇ ਆ। ਇੱਕ ਉਹਨਾਂ ਦੇ ਸਮਰਥਕ ਵੀਡੀਓ ਪਾਉਂਦੇ, MLA ਸਾਹਿਬ ਟਰੈਕਟਰ ਪਾਉਂਦਾ ਹੈਗਾ, ਟਰੈਕਟਰ ਚਲਾ ਰਹੇ ਹੈਗੇ ਆ। ਉਹ ਮਸਲਾ ਤਾਂ ਇੱਥੋਂ ਹੀ ਕਲੀਅਰ ਹੋ ਜਾਂਦਾ ਵੀ ਉਹਨਾਂ ਕੋਲ ਟਰਾਲੀ ਨਹੀਂ ਹੈ। ਹੁਣ ਜੇ ਟਰਾਲੀ ਨਹੀਂ ਹੈ, ਟਰਾਲੀ ਅਗਲਾ MLA ਹੈ, ਕੋਈ ਇੱਕੀ ਦੁੱਕੀ ਥੋੜ੍ਹੀ ਹੈ ਵੀ ਟਰਾਲੀ ਪਾਉਣ ਉੱਥੇ ਧਰਨੇ ਤੇ ਜਾਊਗਾ। ਉਹ ਮੇਰੇ ਵੱਲ ਇੱਦਾਂ ਜਿੱਦਾਂ ਮੇਰਾ ਬਾਈ ਮੇਰੇ ਨਾਲ ਖੜਾ, ਮੈਂ ਇਹੋ ਜਿਹੇ ਦੀ ਸੇਵਾ ਲਾਊਂਗਾ ਵੀ ਬਾਈ ਟਰਾਲੀਆਂ ਘੱਟ ਗਈਆਂ, ਟਰਾਲੀਆਂ ਲਿਆਓ। ਹੁਣ ਇਸ ਮਸਲੇ ਦੇ ਵਿੱਚ ਜੇ ਕੱਲ੍ਹ ਨੂੰ ਆਹ ਕੁਛ ਕਰਦਾ ਹੈ ਤਾਂ ਬਾਈ ਮੈਂ ਇੰਨਾ ਹੀ ਦੋਸ਼ੀ ਹਾਂ, ਮੈਨੂੰ ਮੰਨਣ 'ਚ ਕੋਈ ਹਰਜਾ ਨਹੀਂ ਹੈਗਾ। ਹੁਣ ਜਿਹੜੇ ਬੰਦੇ ਉਹਨਾਂ ਨੂੰ ਮੁੰਦੀਆਂ ਪਾ ਰਹੇ ਆ, ਜਿਹੜੇ ਹੁਣ ਮੈਂ ਤੁਹਾਨੂੰ ਕਹਿ ਕੇ ਹਟਿਆ, ਐਸ ਉਹਨਾਂ ਦੀ ਬਾਈ ਉਹਨਾਂ ਨੇ ਰੇਡ ਦੀ ਪਾਈ ਸੀਗੀ ਵੀ ਹਾਂ MLA ਸਾਹਿਬ ਨੂੰ ਬਦਨਾਮ ਨਾ ਕਰੋ। ਪਹਿਲਾਂ ਤਾਂ ਉਹ MLA ਸਾਹਿਬ ਨੂੰ ਉਹਨੇ ਕੱਢੀਆਂ ਗਾਲਾਂ ਬੰਦੇ ਨੇ, ਠੀਕ ਹੈ ਜੀ। ਫਿਰ ਉਹ ਤੋਂ ਉਸ ਬੰਦੇ ਨੇ ਕਿਸੇ ਬੰਦੇ ਦੀ ਵਾਹ ਲਈ ਜ਼ਮੀਨ ਧੱਕੇ ਨਾਲ। ਧੱਕੇ ਨਾਲ ਜ਼ਮੀਨ ਵਾਹਣ ਤੋਂ ਬਾਅਦ ਉਹ ਬੰਦਾ ਬਹਿ ਗਿਆ ਧਰਨੇ ਤੇ ਟੈਂਕੀ ਤੇ। ਟੈਂਕੀ ਤੇ ਬਹਿਣ ਤੋਂ ਬਾਅਦ ਅਸੀਂ ਸਾਰੇ ਐਵੀਡੈਂਸ ਦਿਖਾਏ। ਉੱਥੇ DSP Sidhu ਸਾਹਿਬ ਸੀਗੇ ਹੈੱਡਕੁਆਟਰ ਤੋਂ, ਇੱਥੇ ਉਹਨਾਂ ਕੋਲ ਚਾਰਜ ਨਹੀਂ ਸੀਗਾ ਪਰਮਾਨੈਂਟਲੀ। ਉਹ ਕਹਿੰਦੇ ਵੀ ਉਸ ਬੰਦੇ ਤੇ ਨਜਾਇਜ਼ ਕਬਜ਼ੇ ਦੀ 447 ਤਾਂ ਬਣਦੀ ਹੈ, ਇਹ ਪਰਚਾ ਤਾਂ ਮੈਂ ਕਹਿੰਦਾ ਸਵੇਰੇ ਦੇ ਦੂੰਗਾ। ਤਾਂ ਹੁਣ ਮਸਲਾ ਇੱਥੇ ਅੜ ਜਾਂਦਾ ਵੀ MLA ਸਾਹਿਬ ਉਸ ਮਸਲੇ 'ਚ ਦੱਸਣ। ਪੋਸਟਾਂ ਅੱਜ MLA ਸਾਹਿਬ ਦੀ ਪਾ ਰਿਹਾ, ਪਹਿਲਾਂ ਉਹਨੂੰ MLA ਸਾਹਿਬ ਨੇ ਗਾਲਾਂ ਕੱਢੀਆਂ, ਉਸ ਪਿੰਡ ਦੇ ਬੰਦੇ ਗਵਾਹ ਨੇ ਇਸ ਗੱਲ ਦੇ ਵੀ MLA ਸਾਹਿਬ ਨੂੰ ਉਹਨਾਂ ਗਾਲਾਂ ਕੱਢੀਆਂ।
ਸਰਕਾਰ ਹੁਣ Aam Aadmi Party ਦੀ ਆ, ਵਿਧਾਇਕ ਗੁਰਲਾਲ ਘਨੌਰ ਨੇ, ਤੁਸੀਂ ਖੁੱਲ੍ਹਾ ਚੈਲੰਜ ਉਹਨਾਂ ਨੂੰ ਕਰ ਰਹੇ ਹੋ, ਸ਼ਰੇਆਮ ਤੁਸੀਂ ਉਹਨਾਂ 'ਤੇ ਇਹ ਲਾ ਰਹੇ ਹੋ, ਇਲਜ਼ਾਮ ਲਾ ਰਹੇ ਹੋ। ਬਾਈ ਚਾਂਸ ਜੋ ਤੁਹਾਡਾ ਕਹੀ ਵਾਲਾ ਵਿਵਾਦ ਆ, ਜੇ ਉਹਨੂੰ ਦੁਬਾਰਾ MLA ਸਾਹਿਬ ਨੇ ਖਿੱਚ ਲਿਆ, ਦੁਬਾਰਾ ਉਸ 'ਤੇ ਸਖਤਾਈ ਵਧਾ ਦੀ, ਫੇਰ ਤੁਸੀਂ ਕੀ ਕਰੋਗੇ?
ਬਾਈ ਜੀ, ਕਹੀ ਵਾਲੇ ਵਿਵਾਦ ਦੇ ਵਿੱਚ ਤਾਂ ਇੱਕ ਮਹੀਨੇ ਦੇ ਵਿੱਚ ਚਲਾਨ ਪੇਸ਼ ਕਰਤੇ ਇਹਨਾਂ ਨੇ।
ਮੈਂ ਤੁਹਾਨੂੰ ਸਿੱਧਾ ਹੀ ਮੈਂ ਕੱਲੀ ਕੱਲੀ ਗੱਲ ਕਲੀਅਰ ਦੱਸ ਰਿਹਾ ਹੈਗਾ ਜੀ। ਕਹੀ ਵਾਲੇ ਮਸਲੇ ਦੇ ਵਿੱਚ ਤਾਂ ਪਰਚਾ ਹੁੰਦੀ ਉਹ 1 ਮਹੀਨੇ ਦੇ ਵਿੱਚ ਵਿੱਚ ਚਲਾਨ ਪੇਸ਼ ਹੋ ਗਿਆ, ਠੀਕ ਹੈ ਜੀ। ਨੰਬਰ 1 ਕਲੀਅਰ ਹੁੰਦੀ ਇਸ ਗੱਲ ਤੋਂ। ਨੰਬਰ 2, ਜਿਹੜੀ ਬਾਈ ਦੀ ਹੁਣੇ ਮੈਂ ਗੱਲ ਕਰਕੇ ਹਟਿਆ ਵੀ MLA ਸਾਹਿਬ ਨੂੰ ਕਹਿੰਦਾ ਵੀ ਇੱਕ ਰੇਡ ਤੇ MLA ਸਾਹਿਬ ਟਰੈਕਟਰ ਜਿੱਤ ਲੈਂਦੇ ਆ, ਲੋਕਾਂ ਦੀ ਮਾਨਸਿਕਤਾ, MLA ਸਾਹਿਬ ਤੇ ਦੋਸ਼ ਨਾ ਲਾਓ। ਉਸ ਬੰਦੇ ਦੀ ਜਦੋਂ ਉਹਨੇ ਜ਼ਮੀਨ ਬਾਈ, ਉੱਥੇ ਮੌਕੇ ਤੇ ਪੁਲਿਸ ਖੜੀ ਹੈ, ਉਹਦੇ ਐਵੀਡੈਂਸ। ਉਹ ਤੋਂ ਬਾਅਦ DSP ਬੋਲਦੇ ਆ ਵੀ ਨਜਾਇਜ਼ ਕਬਜ਼ੇ ਦਾ ਪਰਚਾ ਬਣਦਾ। ਹੁਣ ਜਿਹੜਾ ਇੱਕ DSP rank ਦਾ ਅਫਸਰ ਹੈ, ਕਾਗਜ਼ ਦੇਖ ਕੇ ਬੋਲਦਾ ਹੋਵੇ ਵੀ ਆਹ ਨਜਾਇਜ਼ ਕਬਜ਼ੇ ਦਾ ਤਾਂ ਬਣਦਾ ਹੀ ਹੈ, ਬਾਕੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਕੁਛ ਤਾਂ ਗੱਲ ਹੋਊਗੀ। ਉਹ ਪਰਚਾ ਨਹੀਂ ਉਸ ਬੰਦੇ ਤੇ ਹੁੰਦਾ। ਉਹ ਪਰਚਾ ਹੁਣ MLA ਸਾਹਿਬ ਦੱਸਣ, ਉਹ ਪਰਚਾ ਰੋਕਣ ਦਾ ਕੜਾ ਪਵਾਇਆ ਕਿ ਮੁੰਦੀ ਪਵਾਈ, ਅਸੀਂ ਨਹੀਂ ਨਾ ਇਸ ਗੱਲ ਤੇ ਕੁਛ ਕਹਿ ਸਕਦੇ। ਉਸ ਤੋਂ ਬਾਅਦ ਦੁਬਾਰੇ ਫਿਰ ਝਗੜਾ ਹੁੰਦਾ ਹੈ, ਫਿਰ ਉਸ ਬੰਦੇ ਤੇ ਪਰਚਾ ਕੱਟਦਾ, ਝਗੜੇ ਦਾ ਕੱਟਦਾ। ਉਹ MLA ਸਾਹਿਬ ਨੂੰ ਜਦੋਂ ਪਤਾ ਹੋਣ ਲੱਗਿਆ ਕਿਉਂਕਿ ਝਗੜਾ ਜ਼ਿਆਦਾ ਵੱਧ ਗਿਆ, ਉਹ ਪਰਚਾ ਕੱਟ ਗਿਆ। ਹੁਣ ਜਿਹੜਾ ਪਿਛਲਾ ਪਰਚਾ ਰੋਕਿਆ ਗਿਆ ਉਹ ਸਾਰਾ ਰਿਕਾਰਡ ਹੈ। MLA ਸਾਹਿਬ ਦੱਸਣ ਵੀ ਉਹ 'ਚ ਕੜਾ ਪਵਾਇਆ ਕਿ ਮੁੰਦੀ ਪਵਾਈ, ਸਿੱਧਾ ਚੈਲੰਜ ਹੈ। ਦੂਜਾ ਮਸਲਾ, ਜਿਹੜਾ ਇੱਕ ਬੰਦੇ ਨੇ ਸਪੈਦੇ ਵੱਢ ਲਏ ਸਰਕਾਰੀ, 2 ਸਾਲ ਹੋ ਗਏ ਉਹਦੀ ਫਾਈਲ ਦੱਬੀ ਹੋਈ ਹੈ, ਉਹ ਤੋਂ MLA ਸਾਹਿਬ ਮੁੰਦੀ ਪਵਾ ਗਏ, ਉਹਦਾ ਐਵੀਡੈਂਸ ਵੀ ਸਾਡੇ ਕੋਲ ਹੈ। ਤੀਜੀ ਗੱਲ, ਜਿਹੜਾ ਪਰਚੇ ਦੇ ਵਿੱਚ ਮੇਰੇ ਵਾਲੇ ਤੇ 1 ਮਹੀਨੇ ਦੇ ਵਿੱਚ ਕਹੀ ਬਰਾਮਦ ਵੀ ਹੋ ਗਈ, ਚਲਾਨ ਵੀ ਪੇਸ਼ ਹੋ ਗਿਆ, ਅਸੀਂ 18 ਦਿਨ ਜੇਲ੍ਹ ਵੀ ਲਾਏ। ਜਿਹੜੇ ਮਸਲੇ ਦੇ ਵਿੱਚ ਸਾਡਾ ਵਿਵਾਦ ਸ਼ੁਰੂ ਹੋਇਆ ਵੀ MLA ਸਾਹਿਬ 2 ਨੰਬਰੀ ਬੰਦਿਆਂ ਦਾ ਉਹ ਕਰਦੇ ਆ, ਸਾਥ ਦਿੰਦੇ ਆ, ਉਸ ਮਸਲੇ ਨੂੰ 2.5 ਸਾਲ ਹੋ ਗਏ ਚੱਲਦੇ ਨੂੰ, ਉਸ ਮਸਲੇ 'ਚ ਹਜੇ ਤੱਕ ਚਲਾਨ ਨਹੀਂ ਪੇਸ਼ ਹੋਇਆ। ਦੱਸੋ ਕਿੱਥੇ ਨਹੀਂ ਤਾਰਾਂ ਜੁੜਦੀਆਂ? ਅਸੀਂ ਤਾਂ MLA ਸਾਹਿਬ ਨੂੰ ਸਿੱਧਾ ਚੈਲੰਜ ਕਰਦੇ ਹਾਂ, ਕਿਉਂਕਿ MLA ਸਾਹਿਬ, ਮੈਂ ਤੁਹਾਨੂੰ ਦੁਬਾਰੇ ਫੇਰ ਕਹਿ ਦਿੰਦਾ ਵੀ MLA ਸਾਹਿਬ ਬੇਇੱਜ਼ਤੀ ਘੱਟ ਮਹਿਸੂਸ ਕਰਦੇ ਆ, ਕਿਉਂਕਿ ਖਿਡਾਰੀ ਹੈ, ਉਹਨੂੰ ਹੁਣ ਤੱਕ 20 ਸਾਲ ਕਦੇ ਮੈਚ ਜਿੱਤ ਗਿਆ ਕਦੇ ਹਾਰ ਗਿਆ। ਉਹ ਮੈਚ ਨਹੀਂ ਹੈਗੇ MLA ਸਾਹਿਬ, ਇਹ ਲੋਕਾਂ ਦੀ ਪੁਆਧ ਦੀ ਇੱਜ਼ਤ ਦਾਅ 'ਤੇ ਲੱਗੀ ਹੋਈ ਹੈ, ਤੁਹਾਡੀ ਇੱਜ਼ਤ ਨਹੀਂ ਹੈ ਇਕੱਲੀ। ਪੁਆਧ ਦੇ ਲੋਕਾਂ ਨੇ ਇੰਨਾ ਲੰਗਰ ਛਕਾਇਆ ਉੱਥੇ, ਇੰਨੀ ਲੋਕਾਂ ਦੀ ਮਦਦ ਕਰੀ, ਇਹਨਾਂ ਤਾਂ ਸਾਰੇ ਲੋਕਾਂ ਦੇ ਮਿੱਟੀ ਪਲੀਤ ਕਰਤੀ ਨਾ। ਪਹਿਲੇ ਦਿਨ ਠੋਕ ਕੇ ਕਹਿੰਦੇ ਵੀ ਜਿਹੜੇ ਬੰਦੇ ਨੇ ਚੋਰੀ ਕਰੀ ਹੈ ਠੋਕ ਕੇ ਪਰਚੇ ਦੇਵਾਂਗੇ, ਘਰ ਘਰ ਆਪ ਨਾ ਜਾਂਦੇ। ਜਿਹੜੀ ਅੱਜ ਟੀਮ ਬਣੀ ਹੈ ਉਦੋਂ ਹੀ ਲਾਈਵ ਹੋ ਕੇ ਕਹਿ ਦਿੰਦੇ ਵੀ ਜਿਨ੍ਹਾਂ ਦੇ ਕੋਲ ਟਰਾਲੀਆਂ ਹੈਗੀਆਂ ਭਾਈ ਵਾਪਸ ਕਰ ਦਿਓ, ਉਹ ਨਹੀਂ ਕਰਾਈ। ਉਸ ਤੋਂ ਬਾਅਦ ਜਿਹੜੇ ਮਾਈਨਿੰਗ ਦਾ ਕੰਮ ਕਰਦੇ ਆ ਉਹ ਬੰਦੇ ਸਾਰੇ MLA ਸਾਹਿਬ ਦੇ ਆ। ਰਾਤਾਂ ਨੂੰ ਟਿੱਪਰ ਚੱਲਦੇ ਆ, ਬਕਾਇਦਾ ਟਿੱਪਰ ਚੱਲਦੇ ਆ ਦੇ ਨੰਬਰ ਕਿਸ ਦੇ ਹੈਗੇ ਆ, ਕਿਹਦੇ ਨਾਲ ਤਾਲੁਕਾਤ ਹੈ, ਅਸੀਂ ਉਹ ਚੀਜ਼ਾਂ ਸਾਰੀਆਂ ਦੇ ਸਕਦੇ ਹਾਂ। ਸਾਨੂੰ MLA ਸਾਹਿਬ ਚੈਲੰਜ ਤਾਂ ਕਰਨ।
ਬਾਈ ਜੀ, ਤੁਹਾਡਾ ਕੀ ਨਾਮ ਆ? ਸੁਣਿਆ ਤੁਹਾਡੇ ਤੇ ਵੀ ਪਰਚਾ ਹੋਇਆ ਪਿਆ।
ਮੇਰਾ ਨਾਮ ਬਾਈ ਜੀ ਲਵਪ੍ਰੀਤ ਸਿੰਘ ਹੈ, ਉਰਫ ਲਵੀ ਸੰਧੂ।
ਤੁਹਾਡੇ ਤੇ ਵੀ ਪਰਚਾ ਕਹੀ ਚੋਰੀ ਦਾ ਹੋਇਆ?
ਹਾਂ ਬਿਲਕੁਲ, 392 ਦਾ ਪਰਚਾ ਸਾਡੇ 'ਤੇ ਹੋਇਆ ਜੀ। ਤੇ ਜਦੋਂ ਇਹ ਪਰਚਾ ਹੋਇਆ ਸਾਡੇ 'ਚੋਂ ਕੋਈ ਬੰਦਾ ਨਹੀਂ ਸੀਗਾ ਬਾਈ ਜੀ ਉੱਥੇ, ਕੋਈ ਮੌਜੂਦ ਨਹੀਂ ਸੀਗਾ ਜੀ।
ਮੌਕੇ ਤੇ ਕੋਈ ਮੌਜੂਦ ਨਹੀਂ ਸੀਗਾ?
ਹਾਂਜੀ ਬਿਲਕੁਲ।
ਤਾਂ ਇਹ ਕਹੀ ਦਾ ਹੀ ਵਿਵਾਦ ਆ ਜੋ MLA ਸਾਹਿਬ ਦੇ ਵੱਲੋਂ ਪੁਰਾਣੀ ਰੰਜਿਸ਼ ਦੇ ਕਾਰਨ ਵਰਤਿਆ ਜਾ ਰਿਹਾ।
ਹਾਂ, ਇਹ ਪੁਰਾਣੀ ਰੰਜਿਸ਼ ਕੱਢ ਰਹੇ ਨੇ ਜੀ ਉਹ ਆਪਣੀ।
ਹਾਂ, ਤੇ ਉਹ ਤੋਂ ਬਾਅਦ ਜਿੱਦਾਂ ਬਾਈ ਜੀ ਹੁਣੇ ਕਹਿੰਦੇ ਆ ਵੀ 2.5 ਕਿੱਲੋ ਦੀ ਕਹੀ ਚੱਕੀ ਹੈ, 2.5 ਕਿੱਲੋ ਦੀ ਕਹੀ 'ਤੇ ਲੱਗੀ ਧਾਰਾ 392 ਤੇ 120 ਵੀ, ਤੁਹਾਨੂੰ ਪਤਾ ਨਾਨ ਅਵੇਲੇਬਲ, ਉਹਦੀ ਬੇਲ ਨਹੀਂ ਹੈਗੀ ਜੀ। ਤੇ ਜਿਹੜੇ ਨੇ 250 250 ਕੁਇੰਟਲ ਦੀ ਟਰਾਲੀਆਂ ਚੱਕੀਆਂ ਜੀ, ਉਸ ਹਿਸਾਬ ਨਾਲ ਉਹਨਾਂ ਨੂੰ ਤਾਂ ਫਾਂਸੀ ਲੱਗਣੀ ਚਾਹੀਦੀ ਹੈ ਤੇ ਲੱਗਣੀ ਵੀ ਚਾਹੀਦੀ ਹੈ ਬਾਈ ਜੀ।
ਇਸ ਮਸਲੇ ਦੇ ਵਿੱਚ ਇੱਕ ਗੰਡਾ ਉੱਥੇ ਰਾਜਪੁਰ ਤੋਂ ਅਗਲੇ ਪਿੰਡ ਪੈਂਦਾ ਖੜੌਲੀ। ਖੜੌਲੀ ਪਿੰਡ ਦੇ ਕੁਝ ਬੰਦਿਆਂ ਨੇ ਦੱਸਿਆ ਸੀਗਾ ਵੀ ਕਿਸਾਨ ਯੂਨੀਅਨ ਨਾਲ ਵੀ ਇੱਥੇ ਟਰਾਲੀਆਂ ਹੈਗੀਆਂ, ਸਰਪੰਚ ਸਾਹਿਬ ਦਾ, ਉਹਦੇ ਖੜੌਲੀ ਦੇ ਪਿੰਡ ਦੇ ਜਿਹੜੇ ਸਰਪੰਚ ਆ ਵੀ ਉਹਨਾਂ ਦੇ ਫਾਦਰ ਸਾਹਿਬ ਆ, ਇਹ ਟਰਾਲੀਆਂ ਚੋਰੀ ਕਰਕੇ ਲਏ ਆ। ਉਸ ਮਸਲੇ ਦੇ ਵਿੱਚ ਮੈਨੂੰ ਨਹੀਂ ਪਤਾ ਵੀ ਉਹਨਾਂ ਤੇ ਕਿਹੜੀ ਕਿਹੜੀ ਧਾਰਾ ਲਾਈਆਂ ਜਿਹੜੇ ਚੋਰੀ ਕਰਕੇ ਲਏ ਆ। ਉਹ ਮੰਨ ਵੀ ਗਏ, ਕਿਸੇ ਪਿੰਡ 'ਚ ਜਾ ਕੇ ਉਹ ਮਾਫੀ ਵੀ ਮੰਗ ਕੇ ਆਏ ਵੀ ਮੈਂ ਗਲਤੀ ਨਾਲ ਚੋਰੀ ਕਰ ਲਿਆ ਆ। ਚਲੋ ਗਲਤੀਆਂ ਹੋ ਜਾਂਦੀਆਂ, ਕੋਈ ਮਸਲਾ ਨਹੀਂ ਹੈਗਾ। ਜਿਹੜੇ ਬੰਦਿਆਂ ਨੇ ਦੱਸਿਆ ਉਹ ਬੰਦਿਆਂ ਦੇ ਨਾਲ ਤਾਂ ਕੁੱਟਮਾਰ ਕਰੀ ਗਈ, ਉਹ ਬੰਦਿਆਂ ਤੇ ਪਰਚਾ ਦਰਜ ਪੂਰਾ ਠੋਕ ਕੇ ਧਾਰਾਵਾਂ ਲਾ ਕੇ 7-8 ਧਾਰਾਂ ਦੇ ਨਾਲ ਉਹ ਬੰਦੇ ਅੱਜ ਘਰ ਤੋਂ ਫਰਾਰ ਹੈ। ਜਿਹੜਾ ਬੰਦਾ MLA ਸਾਹਿਬ ਦਾ ਵਿਰੋਧ ਕਰੇਗਾ, MLA ਸਾਹਿਬ ਨੇ ਉੱਤੇ ਪਰਚਾ ਦੇਣਾ ਹੀ ਦੇਣਾ, ਕਿਉਂਕਿ ਪੁਲਿਸ ਵਾਲਾ ਹੋਣ ਕਰਕੇ ਹੌਲਦਾਰ ਤਾਂ ਹੈ ਨਹੀਂ ਸੀਗਾ ਵੀ ਨੌਲੇਜ ਨਹੀਂ ਹੈਗੀ, ਇੱਕ ਵਧੀਆ ਸਟਾਰ ਲੱਗੇ ਹੋਏ ਸੀਗੇ, ਨੌਲੇਜ ਪ੍ਰੋਪਰ ਹੈਗੀ MLA ਸਾਹਿਬ ਨੂੰ ਵੀ ਕਿਹੜੀ ਧਾਰਾ ਤੇ ਕਿਹੜਾ ਪਰਚਾ ਦਰਜ ਹੁੰਦਾ, ਕਿਹੜੀ ਧਾਰਾ ਤੇ ਕਿਹੜਾ ਪਰਚਾ ਦਰਜ ਹੁੰਦਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਲਾਸਟ ਦੇ ਵਿੱਚ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ MLA ਸਾਹਿਬ ਸਾਡੇ ਵਾਲੇ ਪਰਚੇ ਦੇ ਵਿੱਚ ਵੀ ਸੋਨੇ ਦੀ ਕਹੀ ਦੀ ਡਕੈਤੀ ਵਾਲੇ 'ਚ, ਬੈਂਕ ਲੁੱਟਣ ਤੇ ਡਕੈਤੀ ਲੱਗਦੀ ਹੈ, ਉਹਦੇ ਦੇ ਵਿੱਚ ਵੀ ਕਾਰਵਾਈ ਵਾਸਤੇ SIT ਦੀ ਬਿਠਾਈ ਜਾਵੇ। ਜੇ ਅਸੀਂ ਦੋਸ਼ੀ ਪਾਏ ਜਾਂਦੇ, ਅਸੀਂ ਤਾਂ ਸਿੱਧੇ ਕਹਿੰਦੇ ਸਾਨੂੰ ਫਾਂਸੀ ਲਾ ਦਿਓ। MLA ਸਾਹਿਬ ਜੇ ਉਹਨਾਂ ਦੇ ਲਿੰਕ ਜੁੜ ਜਾਂਦੇ ਆ
ਟਰਾਲੀ ਚੋਰੀ ਵਾਲੇ ਨਾਲ,
ਟਰਾਲੀ ਚੋਰੀ ਵਾਲੇ ਨਾਲ, ਬਾਈ ਜੀ ਅਸੀਂ ਕਲੀਅਰ ਜੋੜਾਂਗੇ, ਸਾਡੇ ਕੋਲ ਐਵੀਡੈਂਸ ਹੈ। ਦੂਜਾ ਨੰਬਰ, MLA ਸਾਹਿਬ ਨੇ ਜਿੰਨੇ ਜਿਹੜੇ ਜਿਹੜੇ ਬੰਦੇ ਨੇ ਟਰਾਲੀਆਂ ਚੋਰੀ ਕਰੀਆਂ, ਸੱਚੇ ਸੀਗੇ, ਫੋਟੋਆਂ ਹੁੰਦੀਆਂ, ਲੀਡਰ ਹੈ, ਫੋਟੋ ਡਿਲੀਟ ਕਿਉਂ ਕੀਤੀਆਂ? ਆਪਣੇ ਫੇਸਬੁੱਕ ਤੋਂ ਸਾਰੇ ਬੰਦਿਆਂ ਦੀ ਜਿਨ੍ਹਾਂ ਜਿਨ੍ਹਾਂ ਦਾ ਟਰਾਲੀ ਚੋਰੀਆਂ 'ਚ ਨਾਂ ਆਇਆ, ਸਾਰਿਆਂ ਦੀਆਂ ਫੋਟੋਆਂ ਡਿਲੀਟ ਕਰਤੀਆਂ। ਉਹ SIT ਬਣਾਉਣ, ਦੋਨੇ ਮਸਲਿਆਂ ਦੀ ਨਿਰਪੱਖਤਾ ਨਾਲ ਉੱਚ ਅਧਿਕਾਰੀਆਂ ਤੋਂ ਜਾਂਚ ਹੋਵੇ, ਸੀਟਿੰਗ ਜੱਜ ਹੋਣ ਇਹਨਾਂ 'ਚ। ਮੈਂ ਕਹਿੰਦਾ MLA ਸਾਹਿਬ ਸਾਰੀ ਜ਼ਿੰਦਗੀ 'ਚ ਜੇਲ੍ਹ 'ਚੋਂ ਬਾਹਰ ਆ ਜਾਣ ਤਾਂ ਮੇਰਾ ਨਾਂ ਬਦਲ ਦਿਓ। ਅਸੀਂ ਇਹ ਕਲੀਅਰ ਕਰਨਾ ਚਾਹੁੰਦੇ ਹਾਂ ਵੀ ਸਾਡੀ ਦੀ ਜਾਂਚ ਕਰਾ ਲਓ, ਸਾਨੂੰ ਕੋਈ ਮਸਲਾ ਨਹੀਂ ਹੈਗਾ।
ਤਾਂ ਤੁਸੀਂ ਦੇਖ ਹੀ ਲਿਆ Aam Aadmi Party ਦੀ ਸਰਕਾਰ ਜੋ ਲੋਕਤੰਤਰ ਨੂੰ ਬਹਾਲ ਕਰਨ ਦੀਆਂ ਗੱਲਾਂ ਕਰਦੀ ਸੀ, ਕਿਸ ਤਰ੍ਹਾਂ ਦੇ ਨਾਲ ਲੋਕਤੰਤਰ ਹੋ ਰਿਹਾ। ਇਹ ਕੋਈ ਇੱਕ ਵਿਧਾਇਕ ਨਹੀਂ ਹੈਗਾ, ਆਪ ਦੇ ਕਈ ਵਿਧਾਇਕ ਨੇ, ਚਾਹੇ ਬੀਬੀ ਨਰਿੰਦਰ ਕੌਰ ਭਰਾਜ ਹੋਵੇ, ਲਾਭ ਸਿੰਘ ਉਗੋਕੇ ਹੋਣ, ਬਲਕਾਰ ਸਿੱਧੂ ਹੋਵੇ ਜਾਂ ਕੋਈ ਹੋਰ, ਇਹਨਾਂ ਦੇ ਕਈ ਵਿਧਾਇਕਾਂ ਦੇ ਇਸ ਤਰ੍ਹਾਂ ਦੇ ਬੜੇ ਹੀ ਗੰਭੀਰ ਆਰੋਪ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਸ਼ਰੇਆਮ ਆ ਜੋ ਸੱਤਾ ਦਾ ਦੁਰਉਪਯੋਗ ਕੀਤਾ ਜਾ ਰਿਹਾ ਤੇ ਧੱਕੇਸ਼ਾਹੀ ਕੀਤੀ ਜਾ ਰਹੀ। ਮੈਨੂੰ ਲੱਗਦਾ ਹੁਣ CM Bhagwant Maan ਸਾਹਿਬ ਇਹ ਬੜਾ ਖੁੱਲ੍ਹਾ ਕਹਿੰਦੇ ਨੇ ਕਿ ਜੇਕਰ ਸਾਡਾ ਕੋਈ ਵਿਧਾਇਕ ਇਸ ਤਰ੍ਹਾਂ ਦੇ ਨਾਲ ਕਰਦਾ, ਅਸੀਂ ਕਾਰਵਾਈ ਕਰਾਂਗੇ। ਤਾਂ Bhagwant Maan ਸਾਹਿਬ ਕਾਰਵਾਈ ਜ਼ਰੂਰ ਕਰਿਓ, ਤੁਹਾਡੇ ਤੋਂ ਬਹੁਤ ਆਸਾਂ ਨੇ, ਲੋਕਾਂ ਨੇ ਬੜੀ ਆਸਾਂ ਦੇ ਨਾਲ ਤੁਹਾਨੂੰ ਜਿਤਾਇਆ। ਤੇ MLA ਗੁਰਲਾਲ ਘਨੌਰ ਜੀ, ਤੁਸੀਂ ਜ਼ਰੂਰ ਇਹਨਾਂ ਦਾ ਹੁਣ ਜਵਾਬ ਦਿਓ। ਤੁਸੀਂ ਕੈਮਰੇ ਮੂਹਰੇ ਆ ਕੇ ਇਹ ਗੱਲ ਕਹਿ ਦਿੰਦੇ ਹੋ ਕਿ ਜੇ ਕੋਈ ਸਾਡੇ ਤੇ ਆਰੋਪ ਲੱਗਦਾ ਤਾਂ ਅਸੀਂ ਉਹਦੀ ਜਵਾਬਦੇਹੀ ਹਾਂ, ਤਾਂ ਹੁਣ ਤੁਹਾਡੇ ਤੇ ਵਿਦ ਸਬੂਤ ਆਰੋਪ ਲਗਾਏ ਜਾ ਰਹੇ ਨੇ, ਤਾਂ ਤੁਹਾਨੂੰ ਜਵਾਬ ਦੇਣਾ ਚਾਹੀਦਾ।
ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।